ਉਹ ਤਾਂ ਠੀਕ ਹੈ, ਪਰ ਤੂੰ ਮੈਨੂੰ ਇੱਕ ਗੱਲ ਦੱਸ, ਦੁਨੀਆ ਚਾਹੇ ਇੱਧਰ ਦੀ ਉੱਧਰ ਹੋ ਜਵੇ, ਇਹ ਮੇਰੀ ਸੌਕਣ ਤੇ ਇਹਦੇ ਪੁੱਤ ਨੂੰ ਤੂੰ ਇੱਕ ਕੌਡੀ ਵੀ ਨਹੀਂ ਦੇ ਕੇ ਜਾਣੀ।
ਮਨਪ੍ਰੀਤ ਇਹਨਾਂ ਨਾਲ ਇੰਨੇ ਪਿਆਰ ਨਾਲ ਗੱਲਾਂ ਕਿਵੇਂ ਕਰੀ ਜਾਂਦੀ ਆ? ਹੋਰ ਤਾਂ ਕੋਈ ਇਹਨਾਂ ਨੂੰ ਇਸ ਘਰ 'ਚ ਬੁਲਾਉਂਦਾ ਨਹੀਂ।
ਕੋਈ ਗੱਲ ਨਹੀਂ ਭਾਬੀ, ਦੋ ਛੱਡੋ, ਜੇ ਤੁਸੀਂ ਕਹੋਗੇ ਨਾ ਚਾਰ ਦਿਨ ਲਾ ਜਾਂਗੇ, ਚਾਰ ਦੇ ਵੀ ਹਫਤਾ ਲਾ ਜਾਂਗੇ, ਪਰ ਇੱਕ ਗੱਲ ਹੈ ਵੀ ਆਪਾਂ ਨਾਲ ਹੀ ਰਹਾਂਗੇ ਉਰੇ।
ਨਾਲੇ ਮੈਨੂੰ ਤਾਂ ਵਿਚਾਰੀ ਮਨਪ੍ਰੀਤ ਤੇ ਤਰਸ ਆਉਂਦਾ ਵੀ ਉਹਨਾਂ ਨੂੰ ਕੰਨੋਂ ਕੰਨ ਖਬਰ ਹੀ ਨਹੀਂ ਹੋਈ, ਆਪਾਂ ਕਿੱਡੀਆਂ ਕਿੱਡੀਆਂ ਖੇਡਾਂ ਖੇਡ ਲਈਆਂ।
ਆਹੀ ਤਾਂ ਪੁੱਤ ਮੈਂ ਤੈਨੂੰ ਦੱਸਣ ਲੱਗੀ ਆ, ਇੱਥੇ ਸਾਰਾ ਕੁਝ ਦਿਖਾਵਾ ਕਰ ਰਹੇ ਨੇ ਤੇ ਤੁਸੀਂ ਤੁਸੀਂ ਇਸ ਦਿਖਾਵੇ ਦੇ ਪਾਤਰ ਹੋ।
ਸਾਰੀ ਦਿਹਾੜੀ ਨਵਾਬ ਬਣ ਕੇ ਕੁਰਸੀ ਤੇ ਬੈਠਾ ਰਹਿੰਦਾ, ਇੱਥੇ ਕਾਗਜ਼ ਕਾਲੇ ਕਰੀ ਜਾਂਦਾ। ਕਬੀਲਦਾਰੀ ਦਾ ਤੈਨੂੰ ਪਤਾ ਕੁਛ ਕਿ ਨਹੀਂ ਪਤਾ?
ਓਏ ਆਹ ਕਬੀਲਦਾਰੀ ਦੇ ਹੀ ਕੰਮ ਕਰ ਰਿਹਾ ਨਾ, ਤੂੰ ਹਰ ਵੇਲੇ ਮੇਰਾ ਦਿਮਾਗ ਖਾਇਆ ਕਰ। ਨਾਲੇ ਤੈਨੂੰ ਇੱਕ ਹੋਰ ਗੱਲ ਦੱਸਦਾ, ਘਰ ਦੀ ਕਬੀਲਦਾਰੀ ਸਾਂਭਣ ਵਾਸਤੇ ਨਾ ਮੈਂ ਕਬੀਲਦਾਰ ਲੱਭ ਰੱਖਿਆ, ਮੇਰੇ ਜਾਣ ਤੋਂ ਬਾਅਦ ਸਾਂਭ ਕੇ ਰੱਖੂ ਕਬੀਲਦਾਰੀ।
ਉਹ ਤਾਂ ਠੀਕ ਹੈ, ਪਰ ਤੂੰ ਮੈਨੂੰ ਇੱਕ ਗੱਲ ਦੱਸ, ਦੁਨੀਆ ਚਾਹੇ ਇੱਧਰ ਦੀ ਉੱਧਰ ਹੋ ਜਵੇ, ਇਹ ਮੇਰੀ ਸੌਕਣ ਤੇ ਇਹਦੇ ਪੁੱਤ ਨੂੰ ਤੂੰ ਇੱਕ ਕੌਡੀ ਵੀ ਨਹੀਂ ਦੇ ਕੇ ਜਾਣੀ। ਜੇ ਇਹਨਾਂ ਨੂੰ ਕੁਛ ਦਿੱਤਾ ਨਾ, ਮੇਰੇ ਤੋਂ ਬੁਰਾ ਕੋਈ ਨਹੀਂ, ਮੈਂ ਤਾਂ ਇਹਨਾਂ ਦਾ ਜੀਣਾ ਹਰਾਮ ਕਰ ਦੂੰਗੀ, ਜੀਣਾ।
ਉਹ ਤੂੰ ਫਿਕਰ ਨਾ ਕਰ, ਜੇ ਮੈਂ ਇਹਨਾਂ ਨੂੰ ਕੁਝ ਦੇਣਾ ਹੁੰਦਾ ਨਾ ਅੱਜ ਨੂੰ ਦੇ ਦਿੰਦਾ, ਠੀਕ ਨਹੀਂ? ਮੈਂ ਇਹਨਾਂ ਨੂੰ ਇਸ ਘਰ 'ਚ ਨਾ ਰੱਖਦਾ ਹੁਣ ਤੱਕ।
ਮੈਨੂੰ ਨਹੀਂ ਪਤਾ, ਨਾ ਮੈਨੂੰ ਤੇਰੇ ਕਿਸੇ ਗੱਲ ਦੀ ਸਮਝ ਆਉਂਦੀ ਹੈ। ਮੈਨੂੰ ਤਾਂ ਬਸ ਇੰਨਾ ਪਤਾ ਕਿ ਟੱਬਰ ਨੂੰ ਨਾ ਜ਼ਮੀਨ ਚੋਂ ਜਾਂ ਘਰ ਚੋਂ ਇੱਕ ਇੰਚ ਵੀ ਥਾਂ ਦੇ ਦਿੱਤੀ ਇਹਨੂੰ, ਬਸ ਤੇਰਾ ਹੱਲ ਕੀ ਹੁੰਦਾ ਇਹ ਤੂੰ ਸੋਚ ਲਈ। ਇੱਕ ਇੰਚ ਵੀ ਥਾਂ ਨਹੀਂ ਦੇਣੀ ਦੋਹਾਂ ਨੂੰ। ਮੈਨੂੰ ਨਹੀਂ ਪਤਾ, ਤੇਰੀਆਂ ਗੱਲਾਂ ਤਾਂ ਮੇਰੇ ਦਿਮਾਗ ਉੱਪਰ ਦੀ ਲੰਘੀ ਜਾਂਦੀਆਂ। ਹੌਲੀ ਬੋਲਣ ਵਾਲੇ, ਕਿਤੇ ਤੁਰਦਾ ਫਿਰਦਾ ਇੱਥੇ ਜੱਸ ਨਾ ਸੁਣ ਲਵੇ ਕੋਈ ਗੱਲ, ਸਾਰਾ ਨਾ ਕੀਤਾ ਕਰਾਇਆ ਖੂਹ 'ਚ ਪੈ ਜਾਊਗਾ। ਮੈਨੂੰ ਮਨਪ੍ਰੀਤ ਦਾ ਨੰਬਰ ਲਾ ਕੇ ਦੇ ਤੇ ਉਹਨੂੰ ਮੈਂ ਕਹਾਂ ਵੀ ਤੈਨੂੰ ਜੱਸ ਤੇ ਜਸ਼ਨ ਲੈਣ ਆਉਣ ਲੱਗੇ ਆ।
ਓਏ ਕੀ ਕਹੀ ਜਾਨੀ ਆ ਤੂੰ, ਇਹ ਭਲਾ ਉਹਨੂੰ ਕਿਉਂ ਲੈਣ ਜਾਣਗੇ?
ਲੈ ਦੱਸ, ਤੈਨੂੰ ਕਿੰਨੇ ਦਿਨ ਹੋ ਗਏ ਵੀ ਮੈਨੂੰ ਕੁੜੀ ਨੂੰ ਮਿਲਾ ਦੇ, ਕੁੜੀ ਨੂੰ ਮਿਲਾ ਦੇ, ਤੂੰ ਜਾਂਦਾ ਨਹੀਂ। ਇਹਨਾਂ ਨੂੰ ਮੈਂ ਕਹਾਂ ਨਾ ਹਰ ਕੇ ਮੈਂ ਤਾਂ ਸੋਚ ਲਿਆ ਵੀ ਜੱਸ ਤੇ ਜਸ਼ਨ ਉਹਨੂੰ ਲੈਣ ਜਾਣਗੇ, ਬਸ ਮੈਂ ਆਪਣੀ ਧੀ ਨੂੰ ਤਾਂ ਮਿਲਣਾ ਹੀ ਆ।
ਉਹ ਤੇਰਾ ਦਿਮਾਗ ਮੋਟਾ, ਤੇਰਾ ਦਿਮਾਗ ਮੋਟਾ। ਓਏ ਕੁੜੀ ਤਾਂ ਪਹਿਲੀ ਇਹਨਾਂ ਨਾਲ ਗਲਬਕੜੀਆਂ ਪਾਈ ਜਾਂਦੀ ਆ, ਤੂੰ ਹੋਰ ਭੇਜ ਕੇ ਇਹਨਾਂ ਨੂੰ ਉਹ ਕਰ ਦੇ। ਓਏ ਵਰਤ ਲਿਆ ਕਰ ਇਹਨੂੰ ਮਾੜਾ ਜਿਹਾ, ਵਰਤ ਲਿਆ ਕਰ ਇਹਨੂੰ।
ਲੈ ਦੱਸ, ਉਹੀ ਗੱਲਾਂ ਕਰੀ ਜਾਂਦਾ, ਤੂੰ ਵੀ ਨਹੀਂ ਜਾਂਦਾ। ਜੱਸ ਨੂੰ ਮੈਂ ਕਹਾਂ ਨਾ ਨਾ ਤੇਰੇ ਤੇ ਜੱਸ ਦੇ ਬੈਠਿਆਂ ਮੈਂ ਕੁੜਮਾਂ ਦੇ ਵਿੱਚ ਕੁੜੀ ਨੂੰ ਲੈਣ ਜਾਂਦੀ ਸੋਹਣੀ ਲੱਗਦੀ ਆ? ਕੁੜਮ ਕੀ ਕਹਿਣਗੇ ਵੇ ਪਿਓ ਤੇ ਭਰਾ ਘਰ ਬੈਠੇ ਆ, ਮਾਂ ਬੱਸਾਂ 'ਚ ਧੱਕੇ ਖਾਂਦੀ ਕੁੜੀ ਨੂੰ ਲੈਣ ਆ ਗਈ। ਮੈਂ ਨਹੀਂ ਜਾਣਾ, ਤਾਂ ਮੈਂ ਜੱਸ ਨੂੰ ਕਹਿ ਦਿੱਤਾ।
ਓਏ ਤੈਨੂੰ ਤੇਰੀ ਕੁੜੀ ਚਾਹੀਦੀ ਐ, ਤੈਂ ਮਨਪ੍ਰੀਤ ਨੂੰ ਮਿਲਣਾ, ਮੈਂ ਆਪ ਹੀ ਬੁਲਾ ਲੈਣਾ ਨੂੰ ਉੱਥੇ। ਮੈਂ ਤੈਨੂੰ ਫੋਨ ਲਾ ਕੇ ਦਿੰਦਾ, ਤੂੰ ਪ੍ਰਾਹੁਣੇ ਨੂੰ ਫੋਨ ਕਰ ਦੇ, ਉਹ ਆਪ ਹੀ ਲਿਆਊ, ਕੋਈ ਲੋੜ ਨਹੀਂ ਇਹਨਾਂ ਨੂੰ ਉੱਥੇ ਭੇਜਣ ਦੀ।
ਚੱਲ ਚੰਗਾ, ਮੈਨੂੰ ਤਾਂ ਆਪਣੀ ਧੀ ਨਾਲ ਮਤਲਬ ਆ, ਕੋਈ ਲੈਣ ਜਾਵੇ ਚਾਹੇ ਕੋਈ ਛੱਡਣ ਜਾਵੇ, ਬਸ ਇਹ ਨਾ ਹੋਵੇ ਵੀ ਤੂੰ ਪਹਿਲਾਂ ਵਾਂਗੂ ਮੈਨੂੰ ਲਾਰਾ ਜਿਹਾ ਲਾ ਦੇਵੇਂ। ਇਹਨਾਂ ਨੂੰ ਮੈਂ ਭੇਜਾਂ ਨਾ, ਤੇ ਉਧਰੋਂ ਕੋਈ ਆਵੇ ਨਾ।
ਉਹ ਉਹ ਤੇਰੇ ਸਾਹਮਣੇ ਹੀ ਲਾ ਦਿੰਨਾ ਮੈਂ ਫੋਨ, ਖੜ ਜਾ ਇੱਕ ਮਿੰਟ।
ਲਾ ਫੋਨ ਲਾ ਲਾ।
ਹਾਂ, ਹੈਲੋ, ਹਾਂ ਪੁੱਤ ਮਨਪ੍ਰੀਤ, ਤੂੰ ਐ ਕਰ, ਮੁੰਡੇ ਨੂੰ ਨਾਲ ਲੈ ਕੇ ਨਾ ਆਪਦੀ ਮਾਂ ਨੂੰ ਮਿਲਣ ਆ ਜਾ। ਹਾਂ ਹਨਾ, ਹਾਂ ਬਹੁਤ ਤੇਰੇ ਬਿਨਾਂ ਉਧਰ ਹੀ ਪਈ ਹੈ ਪੁੱਤ। ਹਾਂ ਹਾਂ ਹਾਂ, ਠੀਕ ਹੈ ਠੀਕ ਹੈ ਠੀਕ ਹੈ ਪੁੱਤ।
ਆ ਰਹੀ ਆ?
ਹਾਂ, ਹੁਣ ਖੁਸ਼ ਹੈ?
ਹਾਂ, ਬਹੁਤ ਖੁਸ਼ ਆ।
ਹਾਂ, ਹੁਣ ਦੰਦੀਆਂ ਨਿਕਲਦੀਆਂ ਦੇਖ।
ਚੱਲ ਚੰਗਾ ਚੰਗਾ ਚੰਗਾ, ਕਰ ਲੈ ਕਾਗਜ਼ ਕਾਲੇ, ਚਾਰਜ ਲਾ ਦਿੰਨੀ ਆ।
ਹਾਂ, ਆ ਆ ਲੈ ਜਾ ਨਾਲ ਹੀ ਫੋਨ। ਹਾਂ।
ਬੇ ਮੁੰਡਿਆ, ਤੂੰ ਇੱਥੇ ਬੈਠਾ ਸੁੰਨਾ ਮੰਗੂ, ਉਹ ਕੱਲੀ ਬੈਠੀ ਅੰਦਰ, ਦੇਖ ਲੈ ਉਹਨੂੰ, ਪੁੱਛ ਲੈ ਜਾ ਕੇ।
ਮਾਂ ਪੁੱਛਣਾ ਕੀ ਹੈ ਹੁਣ, ਤੂੰ ਤਾਂ ਕਹੀ ਜਾਂਦੀ ਵੀ ਨਾਲ ਵਗ ਜਾ, ਨਾਲ ਵਗ ਜਾ। ਹੁਣ ਮੈਂ ਆਪ ਤੋਂ ਜਾ ਕੇ ਗੱਲ ਛੇੜਾਂ? ਨਾਲੇ ਆਪਾਂ ਨੂੰ ਗੱਲ ਛੇੜਨ ਦੀ ਲੋੜ ਵੀ ਕੀ ਪਈ ਹੈ, ਜਦੋਂ ਅਗਲੀ ਦੇ ਪਿਓ ਦਾ ਤਾਂ ਫੋਨ ਆ ਗਿਆ। ਉਹਨੇ ਫੋਨ ਕਰਕੇ ਕਹਿ ਤਾ, ਕਹਿੰਦਾ ਭਾਈ ਤੂੰ ਕੁੜੀ ਨੂੰ ਲੈ ਆ, ਆ ਕੇ ਮਿਲਿਆ ਕੇ ਲੈ ਜਾ, ਬਾਕੀ ਜਿਹੜਾ ਕੁਛ ਹੋਊਗਾ ਕੋਈ ਨਾ ਦੇਖੀ ਜਾਊ।
ਉਹ ਦੇਖਣਾ ਕੀ ਆ ਓਏ, ਸਹੁਰੇ ਜਾਏਗਾ ਖਾਲੀ ਹੱਥ ਨਾ ਮੁੜੀ।
ਤੂੰ ਟਿਕ ਜਾ ਵੇ, ਚੁੱਪ ਕਰ ਜਾ ਕਰ, ਵੀ ਭਕਾਈ ਮਾਰੀ ਜਾਂਦਾ। ਜਾ ਦੇਖ ਲੈ ਉਹਨੂੰ, ਕਰ ਲੈ ਗੱਲ ਉਹਦੇ ਨਾਲ ਜਾ ਕੇ।
ਉਹ ਵੀ ਨਾ ਮਾਂ ਸਾਹ ਹੀ ਨਹੀਂ ਲੈਂਦੀ ਹੁੰਦੀ ਫਿਰ ਕਰਦਾ।
ਤੂੰ ਬਹਿ ਜਾ ਟਿਕ ਕੇ ਨਾ, ਉੱਥੇ ਜਾ ਕੇ ਤੂੰ ਬਹੂ ਮੁੰਡੇ ਦੀਆਂ ਗੱਲਾਂ ਸੁਣੇਗਾ?
ਉਹ ਫੇਰ ਕੀ ਹੁੰਦਾ, ਤੂੰ ਨਹੀਂ ਸੁਣਦੀ? ਜੇ ਮੈਂ ਸੁਣ ਲੂ ਫੇਰ ਕੀ ਆ?
ਮੇਰਾ ਤਾਂ ਪੁੱਤ ਹੈ ਉਹ, ਮੈਂ ਨੂੰਹ ਪੁੱਤ ਦੀਆਂ ਗੱਲਾਂ ਸੁਣ ਸਕਦੀ ਹਾਂ, ਤੂੰ ਨਹੀਂ ਸੁਣ ਸਕਦਾ। ਨਾਲੇ ਨਾ ਪਿੰਡ 'ਚ ਗੱਲਾਂ ਉੱਡਣ ਦੀ ਦੇਰ ਨਹੀਂ ਹੁੰਦੀ, ਅਗਲਾ ਉਹਦੀ ਕਹਿ ਦੂਗਾ ਉਹ ਫਲਾਣਿਆਂ ਦਾ ਬੁੜਾ ਨੂੰਹ ਦੀਆਂ ਗੱਲਾਂ ਸੁਣਦਾ ਕੰਨ ਲਾ ਲਾ ਕੇ।
ਉਹ ਪਿੰਡ 'ਚ ਗੱਲ ਕੋਈ ਉਡਾਵੇ ਨਾ ਉਡਾਵੇ, ਤੈਂ ਜ਼ਰੂਰ ਉਡਾ ਦੇਣੀਆਂ ਨੇ ਵੀ ਮੈਂ ਕੰਨ ਲਾ ਲਾ ਕੇ ਗੱਲਾਂ ਸੁਣਦਾ ਨੂੰਹ ਪੁੱਤ ਦੀਆਂ।
ਚੱਲ ਤੂੰ ਟਿਕ ਜਾ, ਟਿਕ ਜਾ, ਬਾਹਲੀ ਭਕਾਈ ਨਾ ਮਾਰਿਆ ਕਰ। ਇੱਥੇ ਸਾਰਾ ਦਿਨ ਇੱਥੇ ਸੂਹਾ ਲੈਂਦਾ ਰਹਿਣਾ, ਬਾਹਰ ਵੀ ਨਿਕਲ ਜਾ ਕਰ ਕਦੇ, ਜਾਂ ਵਗ ਜਾ।
ਚੱਲ ਜਾਨਾ ਮੈਂ, ਪਰ ਮੈਨੂੰ ਇਹ ਦੱਸ ਦੀ ਵੀ ਮਨਪ੍ਰੀਤ ਤਾਰੀ ਨੂੰ ਪੇਕੇ ਜਾਣ ਵਾਸਤੇ ਰਾਜੀ ਹੋਈ ਆ ਕਿ ਨਹੀਂ?
ਬੇ ਦੱਸ ਦੂੰਗੀ, ਤੁਰ ਜਾ ਤੂੰ, ਇੱਥੇ ਦਿਮਾਗ ਨਾ ਖਾ ਮੇਰਾ।
ਠੀਕ ਆ।
ਕੀ ਕਰੀ ਜਾਂਦੀ ਆ?
ਤੈਂ ਕੀ ਲੈਣਾ, ਮੈਂ ਕੁਛ ਮਰਜ਼ੀ ਕਰਾਂ। ਨਾਲੇ ਤੂੰ ਕੀ ਲੈਣ ਆਇਆ ਹੁਣ ਮੇਰੇ ਕੋਲੇ? ਮਸਕੇ ਜੇ ਤਾਂ ਮੈਨੂੰ ਲਾਈ ਨਾ, ਠੀਕ ਆ?
ਲੈ ਉਹ ਤੈਨੂੰ ਮਸਕੇ ਥੋੜੀ ਲਾਉਣ ਆਇਆ ਮੈਂ, ਕਮਾਲ ਕਰਦੀ ਆਂ ਤੂੰ ਵੀ। ਮੈਂ ਤਾਂ ਤੇਰੇ ਲਵੇ ਕੰਮ ਆਇਆ ਸੀ ਇੱਕ ਥੋੜਾ ਜਿਹਾ।
ਹਾਂ ਦੱਸ, ਕੀ ਕੰਮ ਆਇਆ?
ਉਹ ਤਾਂ ਤੇਰੇ ਡੈਡੀ ਦਾ ਫੋਨ ਆਇਆ ਸੀਗਾ ਮੇਰੇ ਕੋਲ, ਤੇ ਉਹ ਕਹਿੰਦੇ ਵੀ ਐਂ ਕਰ ਵੀ ਜੱਸ ਨੂੰ ਤਾਂ ਹੋ ਗਿਆ ਕੰਮ, ਵੀ ਤੂੰ ਮੇਰੀ ਕੁੜੀ ਨੂੰ ਲੈ ਕੇ ਆ ਤੇ ਮਿਲਿਆ ਕੇ ਲੈ ਜਾ।
ਪਹਿਲੀ ਗੱਲ ਤਾਂ ਮੈਂ ਤੇਰੀਆਂ ਗੱਲਾਂ 'ਚ ਆਉਣ ਵਾਲੀ ਨਹੀਂ, ਠੀਕ ਆ? ਡੈਡੀ ਨੇ ਫੋਨ ਮੈਨੂੰ ਕਿਉਂ ਨਹੀਂ ਲਾਇਆ, ਤੇਰੇ ਫੋਨ ਤੇ ਕਾਹਤੋਂ ਲਾਇਆ?
ਤਾਂ ਲਾਇਆ ਵੀ ਤੇਰਾ ਦਿਮਾਗ ਬੱਚਾ ਥੋੜਾ ਜਿਹਾ। ਉਹ ਤੇਰੇ ਫੋਨ 'ਚ ਵੈਲਿਡਿਟੀ ਨਹੀਂ ਹੈਗੀ, ਰਿਚਾਰਜ ਖਤਮ ਹੋਇਆ ਬੱਜ ਦਿਮਾਗ ਦੀ ਏ। ਜਿਵੇਂ ਤੇਰੀ ਮਾਂ ਨੇ ਮੇਰੇ ਵਾਲੇ ਤੇ ਲਾ ਲਿਆ ਤੀ, ਐਵੇਂ ਤੇਰੇ ਪਿਓ ਨੇ ਲਾ ਲਿਆ।
ਓਹੋ, ਦਿਮਾਗ ਤਾਂ ਮੇਰਾ ਨਾ ਤੂੰ ਚੱਕਦਾ, ਤਾਂ ਹੀ ਤਾਂ ਮੇਰੇ ਦਿਮਾਗ 'ਚ ਕੋਈ ਗੱਲ ਬੈਠਦੀ ਨਹੀਂ ਹੈਗੀ।
ਹਾਂ,
ਭੁੱਲ ਹੀ ਗਈ ਸੀ ਮੈਂ ਵੀ ਰਿਚਾਰਜ ਨਹੀਂ ਹੈਗਾ। ਵੈਸੇ ਉਹਨੇ ਦੱਸਿਆ ਨਹੀਂ ਡੈਡੀ ਨੇ ਵੀ ਜੱਸ ਨੂੰ ਕੀ ਕੰਮ ਪੈ ਗਿਆ?
ਇੰਨਾ ਨਹੀਂ ਮੈਂ ਗੱਲ ਕਰੀ ਹੈਗੀ, ਨਾ ਮੈਂ ਪੁੱਛਿਆ ਵੀ ਹਾਂ ਕੀ ਕੰਮ ਹੋ ਗਿਆ ਕੀ ਨਾ ਹੋ ਗਿਆ। ਬਸ ਅਗਲਾ ਕਹਿੰਦਾ ਵੀ ਹਾਂ ਮੇਰੀ ਧੀ ਨੂੰ ਕਹਿੰਦਾ ਮਿਲਣ ਨੂੰ ਜੀ ਜਾ ਕਰਦਾ, ਕਹਿੰਦਾ ਤੂੰ ਲੈ ਕੇ ਆ ਜਾ। ਹੁਣ ਫਿਰ ਸਹੁਰਾ ਸਾਹਿਬ ਨੇ, ਹੁਣ ਮੈਂ ਕਿਵੇਂ ਟਾਲ ਸਕਦਾ ਗੱਲ, ਉਹਨਾਂ ਨੇ ਤਾਂ ਮੰਨਣੀ ਹੈ ਪਊ, ਜਾਣਾ ਤਾਂ ਪੈਣਾ ਹੀ ਆ ਮੈਨੂੰ। ਤੂੰ ਦੱਸ ਜਾਣਾ ਕਿ ਨਾ?
ਵੈਸੇ ਮੇਰਾ ਜੀ ਜਿਹਾ ਤਾਂ ਨਹੀਂ ਕਰਦਾ ਵੀ ਮੈਂ ਤੈਨੂੰ ਆਪਦੇ ਪੇਕੇ ਲੈ ਕੇ ਜਾਵਾਂ ਆਪਦੇ ਨਾਲ। ਬਾਕੀ ਜੇ ਡੈਡੀ ਨੇ ਫੋਨ ਲਾਤਾ ਏ ਤਾਂ ਕੋਈ ਨਹੀਂ।
ਕੋਈ ਨਹੀਂ ਕੀ ਨਹੀਂ, ਮੈਨੂੰ ਕੰਮ ਬਹੁਤ ਨੇ, ਮੈਨੂੰ ਸਿੱਧੀ ਤਰ੍ਹਾਂ ਦੱਸ ਦੇ ਜੇ ਕ- ਜਾਣਾ ਤਾਂ।
ਓ ਮਾਰ ਕੇ ਕੰਮਾਂ ਨੂੰ ਤਾਂ ਤੂੰ ਕਲੈਕਟਰ ਲੱਗਿਆਗਾ ਵੀ ਤੂੰ ਇੱਕ ਦਿਨ ਨਾ ਜਾਏਂਗਾ ਤਾਂ ਸਾਰੇ ਕੰਮ ਰੁਕ ਜਾਣਗੇ। ਗੱਲਾਂ ਦੇਖ ਮਾਰਦਾ ਲੱਗਦਾ ਕੰਮਾਂ ਦਾ।
ਮੇਰੀ ਗੱਲ ਸੁਣਦੀ ਹੈ? ਬਾਰ ਮੈਂ ਮੈਂ ਗੱਲ ਇਹੀ ਦੁਬਾਰੇ ਰਿਪੀਟ ਨਹੀਂ ਕਰਨੀ। ਮੈਂ ਤੈਨੂੰ ਦੱਸੀ ਜਾਂਦਾ, ਜੇ ਜਾਣਾ ਤਾਂ ਦੱਸ ਦੇ, ਨਹੀਂ ਮੈਂ ਤੇਰੇ ਪਿਓ ਨੂੰ ਫੋਨ ਲਾ ਕੇ ਕਹਿ ਦੂੰ ਵੀ ਭਾਈ ਦੇਖ ਮੈਂ ਤਾਂ ਤਿਆਰ ਹੋ ਗਿਆ ਤੀ ਵੀ ਹਾਂ ਚੱਲ ਚੱਲੀਏ, ਪਰ ਤੇਰੀ ਧੀ ਨੇ ਜਵਾਬ ਦਿੱਤਾ।
ਮੈਨੂੰ ਨੀ ਲੱਗਦਾ ਵੀ ਇਹਦੀ ਗੱਲ ਮਨਪ੍ਰੀਤ ਮੰਨੂਗੀ। ਆ ਲਾਦ ਵੀ ਪਤਾ ਨਹੀਂ ਕਹੀ ਜੀ, ਇਹ ਵੀ ਆਪਦੇ ਪਿਓ ਵਰਗਾ ਹੈ, ਜਿਹਨੂੰ ਆਪਦੇ ਘਰ ਵਾਲੀ ਵੀ ਨਹੀਂ ਮਨਾਉਣੀ ਆਉਂਦੀ। ਮੈਨੂੰ ਲੱਗਦਾ ਮੈਨੂੰ ਇਹ ਗੱਲ ਕਰਨੀ ਪਊ ਜਾ ਕੇ, ਦੇਖਦੀ ਹਾਂ। ਕੀ ਗੱਲ ਵੇ, ਕਿਉਂ ਐਵੇਂ ਮੇਰੀ ਨੂੰਹ ਨੂੰ ਤੰਗ ਕਰੀ ਜਾਣਾ ਮੁੰਡੇ ਤੂੰ?
ਹੁਣ ਲੈ ਮੈਂ ਤੇਰੀ ਨੂੰਹ ਨੂੰ ਕੀ ਤੰਗ ਕਰਨ ਨੂੰ ਕਹਿਤਾ? ਮੇਰੀ ਗੱਲ ਸੁਣ ਲੈ, ਮੇਰੇ ਸਤਿਕਾਰਯੋਗ ਡੈਡੀ ਜੀ ਦਾ ਫੋਨ ਆਇਆ ਤੇ ਉੱਧਰੋਂ ਸਹੁਰਾ ਸਾਹਿਬ ਦਾ, ਉਹ ਕਹਿੰਦਾ ਵੀ ਐਂ ਕਰ ਭਾਈ ਜੱਸ ਨੂੰ ਹੋ ਗਿਆ ਕੰਮ, ਕਹਿੰਦਾ ਮੇਰੀ ਕੁੜੀ ਨੂੰ ਲੈ ਕੇ ਆ, ਮਿਲਿਆ ਕੇ ਲੈ ਕੇ ਜਾ। ਇਹੀ ਗੱਲ ਆ ਕੇ ਮੈਨੂੰ ਦੱਸੀ ਹੈ, ਬਸ ਇੰਨੇ 'ਚ ਮੂੰਹ ਬਣ ਗਿਆ, ਇਸੇ ਗੱਲ ਪਿੱਛੇ ਲੜ ਪਈ ਲੈ ਮੇਰੇ ਨਾਲ।
ਚੱਲ ਮੇਰੀ ਗੱਲ ਸੁਣ, ਤੂੰ ਜਾ ਬਾਹਰੇ, ਮੈਂ ਆਪੇ ਮਨਾ ਲੂੰ ਇਹਨੂੰ।
ਕਮਾਲ ਕਰਦੀ ਤੂੰ, ਮੈਨੂੰ ਬਾਹਰੇ ਕਾਹਤੋਂ ਭੇਜਦੀ ਆ? ਮੈਂ ਕੀ ਚੁੰਡੀਆਂ ਵੱਢਦਾ? ਨਾਲੇ ਜਿਵੇਂ ਮਨਾਏਗੀ ਮੈਂ, ਤੂੰ ਮੇਰੇ ਸਾਹਮਣੇ ਮਨਾ, ਮੈਨੂੰ ਤਾਂ ਪਤਾ ਲੱਗ ਜੂ ਵੀ ਹਾਂ ਚੱਲ ਭਾਈ ਐਂ ਕਹੇ ਤੋਂ ਮੰਨਦੀ ਐ ਇਹ।
ਦੇਖ ਮਨਪ੍ਰੀਤ, ਜੇ ਪੁੱਤ ਤੇਰੇ ਪਿਓ ਦਾ ਫੋਨ ਆਇਆ ਤਾਂ ਤੁਹਾਨੂੰ ਜਾਣਾ ਚਾਹੀਦਾ। ਨਾਲੇ ਕੀ ਸੋਚਣਗੇ ਉਹ ਵੀ ਸਾਡੀ ਧੀ ਨੂੰ ਇੱਥੇ ਤੱਕ ਨਹੀਂ ਲੈ ਕੇ ਆਇਆ। ਨਾਲੇ ਫੇਰ ਵੀ ਆਖਰਕਾਰ ਇਹਦੇ ਨਾਲ ਜਾਣ ਦਾ ਹਰਜ ਕੀ ਹੈ? ਤੇਰਾ ਬੰਦਾ ਹੈ, ਬੰਦਾ ਚਾਹੁੰਦੀ ਕਿਹਾ ਜਾ ਹੋਵੇ ਪੁੱਤ, ਆਖਰਕਾਰ ਜਨਾਨੀ ਜੱਚਦੀ ਬੰਦੇ ਨਾਲ ਹੀ ਹੈ। ਨਾਲੇ ਆ ਮੇਰੇ ਕਨੀ ਦੇਖ ਲੈ, ਸਾਰੀ ਉਮਰ ਤੇਰੇ ਪਿਓ ਨਾਲ ਕੱਢਤੀ, ਹੁਣ ਜਾਈਏ ਤਾਂ ਜਾਈਏ ਕਿੱਥੇ ਪੁੱਤ, ਜਦੋਂ ਪੱਲੇ ਹੀ ਇਹੋ ਜਿਹੇ ਪੈ ਗਏ। ਇੱਕ ਗੱਲ ਹੋਰ ਹੈ, ਇਹ ਤੇਰੇ ਪਿਓ ਦੇ ਕਹਿਣ ਤੇ ਤੈਨੂੰ ਲਈ ਤਾਂ ਜਾਂਦਾ ਹੈ। ਆ ਮੇਰੇ ਕੰਨੀ ਦੇਖ ਲੈ, ਤੇਰੇ ਪਿਓ ਨੇ ਕਦੇ ਮਰਦੇ ਦੇ ਮੂੰਹ 'ਚ ਮੇਰੇ ਪਾਣੀ ਵੀ ਨਾ ਪਾਵੇ।
ਊਈਂ ਕਾਹਤੋਂ ਬੋਲੀ ਜਾਂਦੀ ਹੁੰਦੀ ਆ, ਮਰਦੇ ਦੇ ਮੂੰਹ 'ਚ ਪਾਣੀ ਪਾਉਣ ਨੂੰ ਨਾਲੇ ਕੁਛ ਹੋਰ। ਅੱਛਾ, ਤੈਨੂੰ ਕਦੇ ਲੈ ਕੇ ਨਹੀਂ ਗਿਆ ਕਿਤੇ ਉਹ?
ਬੇ ਕਾਹਨੂੰ ਲੱਗਿਆ, ਜੇ ਮੈਂ ਕਹਿ ਵੀ ਦਿੰਦੀ ਵੀ ਚੱਲੀਏ, ਕਲੇਸ਼ ਖੜਾ ਕਰ ਲੈਂਦਾ ਤੀ।
ਚੱਲ ਚੰਗਾ, ਹੁਣ ਤਾਂ ਮਾਂ ਨੇ ਵੀ ਕਹਿਤਾ, ਹੁਣ ਤਾਂ ਮੰਨ ਜਾ।
ਚਲੋ ਕੋਈ ਗੱਲ ਨਹੀਂ ਮੰਮੀ, ਜੇ ਤੁਸੀਂ ਕਹਿੰਦੇ ਹੋ ਨਾ ਤਾਂ ਮੈਂ ਵਗ ਜਾਂਦੀ ਹਾਂ ਇਹਦੇ ਨਾਲ। ਇਹਦੇ ਨਾਲ ਤਾਂ ਮੈਂ ਕਿਉਂ ਵਗ ਜਾਂਦੀ ਆ, ਇਹਨੂੰ ਨਾਲ ਲੈ ਕੇ ਵਗ ਜਾਂਦੀ ਆ ਆਪਦੇ ਪੇਕੇ। ਪਰ ਇਹਨੂੰ ਨਾ ਇੱਕ ਗੱਲ ਸਮਝਾ ਕੇ ਭੇਜੋ ਵੀ ਉੱਥੇ ਆਪਦੀਆਂ ਹਰਕਤਾਂ ਜਿਹੀਆਂ ਨਾ ਦਿਖਾਵੇ। ਦਾਰੂ ਦੂਰੂ ਦਾ ਤਾਂ ਮੈਂ ਨਾਮ ਹੀ ਨਹੀਂ ਲੈਣ ਦੇਣਾ।
ਹੱਦ ਹੈ, ਉਹ ਨਹੀਂ ਪੀਂਦਾ ਦਾਰੂ, ਮੈਂ ਤਾਂ ਜਾਂਦਾ ਵੀ ਨਹੀਂ ਤੀ, ਮੈਂ ਤਾਂ ਉਹੀ ਨਹੀਂ ਵੜਦਾ ਤੇਰੇ ਪੇਕੇ। ਹਾਂ, ਗੱਲਾਂ ਕਰ, ਇਹ ਤਾਂ ਮੈਂ ਸਹੁਰਾ ਸਾਹਿਬ ਦੀ ਇੱਜ਼ਤ ਕਰਦਾ ਐ, ਉਹਨਾਂ ਦੀ ਗੱਲ ਮੰਨਦਾ ਵੀ ਚੱਲ ਕੋਈ ਨਹੀਂ, ਉਹਨਾਂ ਨੇ ਕਹਿਤਾ ਕਾਹਨੂੰ ਟਾਲਣੀ ਹੈ, ਤਾਂ ਜਾਣਾ ਪਊਗਾ ਮੈਨੂੰ। ਨਹੀਂ ਦਾਰੂ ਦਾਰੂ ਦੀ ਘਾਟ ਆ ਸਾਨੂੰ ਉਰੇ।
ਚੱਲ ਵੇ ਬਲ, ਤੂੰ ਬਾਲੀ ਪਕਾਈ ਨਾ ਮਾਰਿਆ ਕਰ, ਮੇਰੀ ਗੱਲ ਸੁਣਦਾ? ਜਾ ਕੇ ਕੋਈ ਤਿਆਰੀ ਵੇਰੀ ਕਰ ਲੋ, ਬੈਠਾ ਇੱਥੇ ਊਈਂ ਭੌਂਕੀ ਜਾਂਦਾ। ਚੱਲ ਮਨਪ੍ਰੀਤ, ਹੋ ਜਾ ਪੁੱਤ ਤਿਆਰ, ਜਾ ਭਾਗ ਜਾ ਹੁਣ ਤੂੰ, ਭਾਗ ਜਾ ਤੂੰ ਵੀ ਜਾ ਕੇ।
ਤਿਆਰੀ ਨੂੰ ਮੈਂ ਮਟਰਾਂ ਲਾਉਣਾ ਮਰੀ ਜੰਨੀ ਐ।
ਚੱਲ ਆਪਣਾ ਕੰਮ ਤਾਂ ਬਣਿਆ, ਹੁਣ ਇਹ ਆਪਦੇ ਤੇ ਕਾਬੂ ਰੱਖੇ, ਡੰਗਰ ਜਾ ਕੇ ਤੇ ਉੱਥੇ ਬਣਿਆ ਬਣਾਇਆ ਕੰਮ ਗਾਲ ਦੇ ਜਾ ਕੇ।
ਜਸ਼ਨ, ਜਸ਼ਨ,
ਹਾਂਜੀ, ਦੱਸੋ।
ਇੱਥੇ ਬੈਠ ਪੁੱਤ, ਮੇਰੀ ਗੱਲ ਸੁਣ।
ਮੇਰੇ ਕੋਲ ਇੰਨਾ ਟਾਈਮ ਹੈ ਨਹੀਂਗਾ ਬੈਠਣ ਦਾ, ਤੁਸੀਂ ਕੰਮ ਦੱਸੋ।
ਪੁੱਤ, ਐਂ ਕਿਉਂ ਕਰਦੀ ਐ? ਗੱਲ ਸੁਣ ਮੇਰੀ, ਬੈਠ ਧੀਏ। ਦੇਖ, ਮੈਂ ਜੱਸ ਦੀ ਮਾਂ ਐ ਪੁੱਤ, ਐ ਮੈਥੋਂ ਦੂਰ ਨਾ ਜਾਇਆ ਕਰ।
ਅੱਛਾ, ਪਰ ਉਹ ਤਾਂ ਤੁਹਾਨੂੰ ਆਪਣੀ ਮਾਂ ਸਮਝਦਾ ਨਹੀਂ।
ਪੁੱਤ, ਮੈਂ ਤੁਹਾਨੂੰ ਕਿਵੇਂ ਸਮਝਾਵਾਂ? ਇੱਕ ਵਾਰੀ ਤਾਂ ਮੇਰੀ ਕੋਈ ਗੱਲ ਮੰਨ ਲਓ, ਮੇਰਾ ਸੱਚ ਵੀ ਸੁਣ ਲਓ ਪੁੱਤ, ਕੀ ਹੈ। ਮੇਰੀ ਗੱਲ ਸੁਣ ਧੀਏ, ਜਿਹੜਾ ਕੁਝ ਤੇਰੇ ਚਾਚਾ ਚਾਚੀ ਤੁਹਾਨੂੰ ਪੜ੍ਹਾ ਰਹੇ ਆ ਨਾ, ਉਹ ਸਾਰਾ ਕੁਝ ਝੂਠ ਹੈ।
ਅੱਛਾ, ਤਾਂ ਫਿਰ ਤੁਸੀਂ ਦੱਸ ਦਿਓ ਸੱਚ ਕੀ ਆ। ਆਪ ਤਾਂ ਤੁਸੀਂ ਆਪਣੇ ਫਾਇਦੇ ਲਈ ਆਪਦੇ ਪੁੱਤ ਦਾ ਸੌਦਾ ਕਰਤਾ, ਜਾਂ ਫਿਰ ਤੁਸੀਂ ਇੰਨੇ ਮਜਬੂਰ ਹੋ ਗਏ ਸੀ ਵੀ ਤੁਹਾਡੇ ਤੋਂ ਧੱਕੇ ਨਾਲ ਚਾਚਾ ਚਾਚੀ ਨੇ ਗੋਦ ਪਵਾ ਲਿਆ।
ਤਾਂ ਜੱਸ ਤਾਂ ਮੇਰੀ ਕੋਈ ਗੱਲ ਨਹੀਂ ਸੁਣਦਾ, ਹੁਣ ਤੂੰ ਵੀ ਨਹੀਂ ਮੇਰੀ ਗੱਲ ਸੁਣਦੀ। ਮੇਰੀ ਗੱਲ ਸੁਣ ਧੀਏ, ਜਿਹੜਾ ਕੁਝ ਵੀ ਤੁਹਾਨੂੰ ਪੜ੍ਹਾਇਆ ਜਾ ਰਿਹਾ ਨਾ, ਉਹ ਨਿਰਾ ਪੂਰਾ ਝੂਠ ਹੈ। ਇਸ ਘਰ ਦੇ ਵਿੱਚ ਕੋਈ ਨਹੀਂ ਚਾਹੁੰਦਾ ਵੀ ਮੇਰੇ ਤੇ ਮਨਪ੍ਰੀਤ ਦੇ ਜੱਸ ਨੇੜੇ ਆਵੇ।
ਨਾਲੇ ਇਸ ਗੱਲ 'ਚ ਮਨਪ੍ਰੀਤ ਕਿੱਥੋਂ ਆ ਗਈ? ਮਨਪ੍ਰੀਤ ਤੇ ਜੱਸ ਦਾ ਤਾਂ ਪਿਆਰ ਹੀ ਬਹੁਤ ਹੈ। ਨਾਲੇ ਚਾਚਾ ਚਾਚੀ ਕਿਉਂ ਨਹੀਂ ਚਾਹਣਗੇ ਵੀ ਸਾਡੀ ਕੁੜੀ ਦਾ ਪਿਆਰ ਨਾ ਬਣੇ ਆਪਦੇ ਭਾਈ ਨਾਲ?
ਆਹੀ ਤਾਂ ਪੁੱਤ ਮੈਂ ਤੈਨੂੰ ਦੱਸਣ ਲੱਗੀ ਆ, ਇੱਥੇ ਸਾਰਾ ਕੁਝ ਦਿਖਾਵਾ ਕਰ ਰਹੇ ਨੇ ਤੇ ਤੁਸੀਂ ਤੁਸੀਂ ਇਸ ਦਿਖਾਵੇ ਦੇ ਪਾਤਰ ਹੋ। ਹਾਂ, ਤੂੰ ਦੇਖੀ, ਹੁਣੇ ਤੇਰੀ ਚਾਚੀ ਆਊਗੀ ਤੇ ਤੈਨੂੰ ਕਹੂਗੀ ਵੀ ਮਨਪ੍ਰੀਤ ਨੂੰ ਲੈਣ ਨਾ ਜਾਵੇ ਜੱਸ, ਉਹ ਆਪਦੇ ਪ੍ਰਾਹੁਣੇ ਨਾਲ ਇੱਥੇ ਆ ਰਹੀ ਹੈ।
ਨਾ ਚਾਚੀ ਐ ਕਿਉਂ ਕਹੂਗੀ? ਨਾਲੇ ਚਾਚੀ ਨੇ ਤਾਂ ਮੈਨੂੰ ਆਪ ਕਿਹਾ ਸੀਗਾ ਵੀ ਤੂੰ ਤੇ ਜੱਸ ਜਾ ਕੇ ਮਨਪ੍ਰੀਤ ਨੂੰ ਲੈ ਆਇਓ।
ਜੇ ਤੈਨੂੰ ਮੇਰੀ ਗੱਲ ਤੇ ਨਹੀਂ ਯਕੀਨ ਨਾ ਧੀਏ, ਤਾਂ ਤੂੰ ਪੰਜ ਦਸ ਮਿੰਟ ਖੜ, ਤੇਰੀ ਚਾਚੀ ਇੱਥੇ ਹੁਣੇ ਆਈ ਲੈ।
ਕੋਈ
ਜਸ਼ਨ,
ਨਾ ਮੇਰੀ ਨੂੰਹ ਕੋਲ ਖੜੀ ਕੀ ਕਰਦੀ ਆ? ਜਸ਼ਨ ਤੈਨੂੰ ਪੁੱਠੀਆਂ ਸਿੱਧੀਆਂ ਲੁੱਤੀਆਂ ਤਾਂ ਨਹੀਂ ਲਾਉਂਦੀ ਇਹ? ਮੈਂ ਜਸ਼ਨ ਮੇਰੇ ਬੱਸ ਵਿੱਚ ਰਹੇ, ਇਹ ਬਹੁਤ ਚੁਸਤ ਚਲਾਕ ਜਨਾਨੀ ਆ, ਇਹਦੇ ਤੋਂ ਜਿੰਨਾ ਤੂੰ ਦੂਰ ਰਹੂੰਗੀ ਨਾ ਉਨਾ ਤੇਰੇ ਵਾਸਤੇ ਬਿਹਤਰ ਆ। ਕੋਈ ਲੋੜ ਨਹੀਂ ਇਹਦੇ ਲਵੇ ਲੱਗਣ ਦੀ।
ਉਹ ਨਹੀਂ ਨਹੀਂ ਮੰਮੀ ਜੀ, ਉਹ ਤਾਂ ਇਹ ਦਵਾਈ ਨੂੰ ਕਹਿੰਦੇ ਸੀ ਵੀ ਜੱਸ ਨੂੰ ਕਹਿ ਕੇ ਨਾ ਮੇਰੀ ਦਵਾਈ ਮੰਗਵਾ ਦੀ।
ਚਲ ਠੀਕ ਆ ਪੁੱਤ, ਜੇ ਦਵਾਈ ਦਾ ਕਹਿੰਦੀ ਸੀ ਨਾ ਫੇਰ ਠੀਕ ਆ, ਕੋਈ ਨਹੀਂ ਲਿਆ ਦਿਓ ਦਵਾਈ। ਦਵਾਈ ਤਾਂ ਜ਼ਰੂਰੀ ਆ, ਸਿਹਤ ਇਹਦੀ ਕਹਿੰਦੀ ਹੈਦੇ ਰਹਿੰਦੀ ਆ। ਬਾਕੀ ਇਹਦੇ ਕੋਲ ਘੱਟ ਤੂੰ ਖੜਿਆ ਕਰ, ਜਿੱਦਾਂ ਦੀ ਇਹ ਆਪ ਆ ਨਾ ਲੂਤੀਆਂ ਲਾਉਣੀ ਉਦਾਂ ਦੀ ਤੈਨੂੰ ਬਣਾ ਦੂੰਗੀ। ਚੱਲ ਪੁੱਤ, ਕੋਈ ਲੋੜ ਨਹੀਂ ਇਹਦੇ ਕੋਲ ਖੜਨ ਦੀ। ਨਾਲੇ ਤੈਨੂੰ ਮੈਂ ਐਂ ਕਹਿੰਦੀ ਸੀ, ਜੱਸ ਨੂੰ ਫੋਨ ਕਰ ਦਿੱਤਾ?
ਠੀਕ ਆ ਮਾਂ। ਕਾਹਦੇ ਵਾਸਤੇ ਮੰਮੀ?
ਮੈਂ ਮਨਪ੍ਰੀਤ ਨੂੰ ਲੈਣ ਜਾਣਾ ਸੀ। ਹੁਣ ਕਰੀ ਵੀ ਨਾ ਪੁੱਤ ਫੋਨ, ਮਨਪ੍ਰੀਤ ਨਾ ਆਪਣੇ ਪ੍ਰਾਹੁਣੇ ਨਾਲ ਹੀ ਆ ਜਾਊਂਗੀ। ਠੀਕ ਹੈ, ਆ ਜਾ, ਇਹਦੇ ਕੋਲ ਨਾ ਖੜੀ, ਕੋਈ ਲੋੜ ਨਹੀਂ।
ਮੰਮੀ ਜੀ,
ਹਾਂ
ਮੰਮੀ ਜੀ, ਪਰ ਤੁਸੀਂ ਤਾਂ ਕਹਿੰਦੇ ਸੀ ਕਿ ਤੁਸੀਂ ਜਾ ਕੇ ਲੈ ਆਏ ਹੋ ਮਨਪ੍ਰੀਤ ਨੂੰ।
ਪੁੱਤ, ਤੁਸੀਂ ਜਾਓ ਮਨਪ੍ਰੀਤ ਕੋਲ ਜਾਂ ਮਨਪ੍ਰੀਤ ਇੱਥੇ ਆਵੇ, ਗੱਲ ਤਾਂ ਇੱਕੋ ਹੀ ਆ। ਹੁਣ ਜਦੋਂ ਜਵਾਈ ਭਾਈ ਦਾ ਫੋਨ ਆ ਗਿਆ, ਉਹਨੂੰ ਆਪਾਂ ਕਿਵੇਂ ਮਨਾ ਕਰ ਸਕਦੇ ਹਾਂ ਵੀ ਭਾਈ ਤੂੰ ਨਾ ਆਈ, ਮੇਰੇ ਨੂੰਹ ਪੁੱਤ ਆਉਣ ਲੱਗਿਆ, ਐਂ ਥੋੜ੍ਹੀ ਚੰਗਾ ਲੱਗਦਾ ਪੁੱਤ। ਨਾਲੇ ਮਨਪ੍ਰੀਤ ਨੂੰ ਨਾ ਕਿੰਨੇ ਦਿਨ ਹੋ ਗਏ ਆਈ ਨਹੀਂ ਇੱਥੇ। ਹਾਂ ਸੱਚ, ਆਪਣੇ ਪਿਓ ਨੂੰ ਫੋਨ ਕਰ ਦੇ, ਜੇ ਉਹ ਆਇਆ ਤਾਂ ਕਹਿ ਦੇ ਇੱਥੇ ਵੀ ਸੌਦਾ ਪੱਤਾ ਲੈ ਆਵੇ ਜਿਹੜਾ ਕੋਈ ਜਵਾਈ ਭਾਈ ਨੇ ਆਉਣਾ, ਚੱਜ ਦਾ ਖਾਣ ਪੀਣ ਤਾਂ ਹੋ ਜਾਵੇ। ਖੀਰ ਜ਼ਰੂਰ ਬਣਾਈ, ਮੇਰੀ ਮਨਪ੍ਰੀਤ ਨੂੰ ਬਹੁਤ ਪਸੰਦ ਹੈ ਖੀਰ। ਠੀਕ ਹੈ ਪੁੱਤ, ਚੰਗਾ।
ਠੀਕ ਹੈ। ਮੈਨੂੰ ਤਾਂ ਸਮਝ ਨਹੀਂ ਆਉਂਦੀ ਹੁਣ ਕਿਹਦੀ ਗੱਲ ਦਾ ਯਕੀਨ ਕਰਾਂ, ਉਹਨਾਂ ਦੀ ਗੱਲ ਦਾ ਜਾਂ ਇਹਨਾਂ ਦੀ ਗੱਲ ਦਾ। ਖੌਰੇ ਕੀ ਪਤਾ ਉਹਨਾਂ ਨੇ ਸੁਣ ਹੀ ਲਿਆ ਹੋਵੇ। ਚੱਲ ਛੱਡ, ਮੈਂ ਕੀ ਲੈਣਾ। ਮਨਪ੍ਰੀਤ ਆਉਣ ਵਾਲੀ ਆ, ਉਹਦੇ ਆਉਣ ਦੀ ਤਿਆਰੀ ਕਰਾਂ।
ਬੇ ਧਿਆਨ ਨਾਲ ਜਾਇਓ ਭਾਈ। ਚੱਲ ਭਗਤ ਆ ਗਿਆ ਆ ਮੁੰਡਾ, ਜਾਂ ਕਿਤੇ ਹੋਰ ਨਾ ਉੱਥੇ ਕੋਈ ਜਬਲੀ ਮਾਰ ਦੇ, ਐਂ ਫਿਕਰ। ਆਹ ਕੌਣ ਆ ਗਿਆ ਹੁਣ?
ਹੂੰ ਹਾਂ, ਬਾਗੇ ਤਾਰੇ ਦੀ।
ਆ ਗਿਆ ਆ ਭਗਤ ਆ ਗਏ।
ਹੂੰ
ਬਸ ਹੁਣ ਤਾਂ ਹੀ ਹੈ ਵੀ ਜਿਹੜਾ ਕੰਮ ਕਰਨ ਗਿਆ ਨਾ ਉਹ ਸਿਰੇ ਚੜਾਇਆ ਵੇ।
ਉਹ ਸਿਰੇ ਚਾੜ ਕੇ ਆਊਗਾ ਮੇਰਾ ਮੁੰਡਾ। ਉਹ ਜਿਹੜੇ ਕੰਮ ਨੂੰ ਹੱਥ ਪਾ ਲੇ ਨਾ, ਮੇਰੇ ਵਾਂਗੂ ਫਤਿਹ ਕਰਕੇ ਮੁੜਦਾ। ਹਾਂ
ਪਤਾ ਹੈ ਮੈਨੂੰ ਕਿੰਨੇ ਕੰਮ ਅੱਗੇ ਤੁਸੀਂ ਸਿਰੇ ਚੜਾਏ ਨੇਗੇ।
ਅੱਛਾ, ਉਹ ਬਹੂ ਨੂੰ ਪੇਕੇ ਜਾਂਦੀ ਦੇਖ ਕੇ ਕਿਤੇ ਤੇਰਾ ਤਾਂ ਜੀ ਕਰਦਾ ਪੇਕੇ ਜਾਣ ਨੂੰ?
ਮੈਂ ਤਾਂ ਕਿਤੇ ਨਹੀਂ ਨਿਕਲ ਸਕਦੀ ਆ ਤੇਰੇ ਵਰਗੇ ਸ਼ਰਾਬੀ ਨੂੰ ਘਰ 'ਚ ਛੱਡ ਕੇ। ਨਾਲੇ ਨਾ ਮੈਨੂੰ ਵੱਡੇ ਘਰ ਦੀਆਂ ਚਾਬੀਆਂ ਦੇ।
ਉਹ ਕੀ ਬੋਲੀ ਜਾਂਦੀ ਐ ਤੂੰ? ਹੌਲੀ ਬੋਲ।
ਕਿਉਂ?
ਉਹ ਜੇ ਕਿਸੇ ਨੇ ਸੁਣ ਲਿਆ ਫੇਰ?
ਤੈਨੂੰ ਨਾ ਮੈਂ ਜਿੰਨਾ ਕਿਹਾ ਓਨਾ ਕਰ, ਚੁੱਪ ਕਰਕੇ ਮੈਨੂੰ ਵੱਡੇ ਘਰ ਦੀਆਂ ਚਾਬੀਆਂ ਦੇ ਦੇ। ਤੈਨੂੰ ਕੀ ਪਤਾ ਮੈਂ ਆਪਦਾ ਘਰ ਦੇਖਣ ਵਾਸਤੇ ਕਿੰਨੇ ਦੁੱਖ ਤਕਲੀਫਾਂ ਨਾਲ ਇਹਨਾਂ ਨੂੰ ਭੇਜਿਆਗਾ।
ਉਹ ਤੈਨੂੰ ਕਿੰਨੀ ਵਾਰੀ ਕਿਹਾ ਵੀ ਇਹੀ ਜਿਹੀ ਗੱਲ ਅੰਦਰ ਵੜ ਕੇ ਕਰੀ ਕਰਦੇ ਆ। ਜੇ ਕਿਸੇ ਨੇ ਬੜੇ ਘਰ ਦੀਆਂ ਗੱਲਾਂ ਕਰਦੇ ਸੁਣ ਲਿਆ ਨਾ, ਆ ਤੇਰੀ ਨੂੰਹ ਨੂੰ ਦੱਸਣ ਲੱਗਿਆ ਮਿੰਟ ਲਾਉਣਾ।
ਗੱਲ ਸੁਣ ਲੈ ਮੇਰੀ, ਮੈਨੂੰ ਨਹੀਂ ਪਤਾ, ਚਾਬੀਆਂ ਚੱਕ, ਕੱਢ ਮੋਟਰਸਾਈਕਲ, ਮੈਨੂੰ ਲੈ ਕੇ ਚੱਲ। ਮੈਥੋਂ ਨਹੀਂ ਹੁਣ ਰਿਹਾ ਜਾਂਦਾ ਘਰ ਦੇਖੇ ਬਿਨਾਂ, ਬਥੇਰੇ ਦਿਨ ਹੋ ਗਏ ਇੱਥੇ ਆ ਕੱਚੇ ਕੋਠਿਆਂ 'ਚ ਰਹਿੰਦੇ ਨੂੰ।
ਲੈ ਓਏ, ਅੱਜ ਤਾਂ ਫਿਰ ਵੱਡੇ ਘਰ ਚੱਲੇ ਆ। ਆ ਮੈਂ ਵੀ ਮਾੜਾ ਜਿਹਾ ਮੂੰਹ ਮੱਥਾ ਸਮਾਰ ਲਾਂ ਤੇ ਤੂੰ ਵੀ ਬਣ ਜਾ ਸਰਦਾਰਨੀ। ਵੱਡੇ ਘਰ ਜਾਣਾ ਫਿਰ ਲੱਗਣਾ ਵੀ ਚਾਹੀਦਾ ਵੀ ਵੱਡੇ ਘਰ ਚੱਲੇ ਆ।
ਲੈ ਉਰੇ ਭਾਵੇਂ ਮੈਂ ਕਿਵੇਂ ਹੀ ਰਹਿੰਦੀ ਆ, ਆਖਰਕਾਰ ਵੱਡੇ ਘਰੇ ਤਾਂ ਸਰਦਾਰਨੀ ਬਣ ਕੇ ਜਾਊਂਗੀ ਨਾ।
ਠੀਕ ਆ ਫਿਰ ਹੋ ਜਾ ਤਿਆਰ, ਪਰ ਜੇ ਕੋਈ ਆਂਢੀ ਗੁਆਂਢੀ ਪੁੱਛੇ ਨਾ, ਉਹਨਾਂ ਨੂੰ ਕਹਿ ਦੀ ਵੀ ਅੱਜ ਤੱਕ ਇਸਦਾ ਪਤਾ ਲੈਣ ਚੱਲੇ ਆ।
ਲੈ ਦੇਗਾ ਗੱਲਾਂ ਤਾਂ ਐ ਮਾਰਦਾ ਜਿਵੇਂ ਅੱਗੇ ਆਂਢੀ ਗੁਆਂਢੀ ਤੂੰ ਹੀ ਟਿਕਾ ਕੇ ਰੱਖੇ ਹੁੰਦੇ ਨੇਗੇ। ਮੈਂ ਸਭ ਜਾਣਦੀ ਆ, ਮੈਨੂੰ ਨਾ ਜ਼ਿਆਦਾ ਮੱਤਾਂ ਜੀਆਂ ਨਾ ਦਿਆ ਕਰ।
ਓਏ ਉਹ ਨੂੰਹ ਪੁੱਤ ਦੇ ਸਾਹਮਣੇ ਤਾਂ ਮੇਰੀ ਇੱਜ਼ਤ ਨਹੀਂ ਕਰਦੀ, ਘੱਟੋ ਘੱਟ ਇਕੱਲੇ 'ਚ ਤਾਂ ਕਰ ਲਾ, ਮੇਰੀ ਵੀ ਕੋਈ ਇੱਜ਼ਤ ਹੈ।
ਭਾਲਦਾ ਮੈਥੋਂ ਇੱਜ਼ਤਾਂ, ਹੁਣ ਤੁਰ ਪੈ ਕਿ ਇੱਜ਼ਤ ਕਰਾ ਕੇ ਹੀ ਤੁਰੇਗਾ? ਮੇਰੀ ਗੱਲ ਸੁਣ ਲੈ, ਫਟਾਫਟ ਤਿਆਰ ਹੋ ਜਾ, ਇਹ ਨਾ ਹੋਵੇ ਕਿਤੇ ਸਾਰਾ ਦਿਨ ਇੱਥੇ ਐਂ ਕਰਦੇ ਗੱਲਾਂ ਬਾਤਾਂ 'ਚ।
ਉਹ ਮੈਨੂੰ ਕਹੀ ਜਾਂਦੀ ਆ ਆਪਣਾ ਮੂੰਹ ਮੱਥਾ ਦਾ ਸਮਾਰ ਲਾ, ਇਹ ਮੈਂ ਤਾਂ ਮਿੰਟ ਲਾਉਣੀ ਆ।
ਲੈ ਮੈਂ ਟਾਈਮ ਨਹੀਂ ਲਾਉਣਾ, ਤੂੰ ਜਾ ਕੇ ਨਾ ਘੰਟਾ ਲਾ ਦੇਂਗਾ ਸੀਸੇ ਮੂਹਰੇ ਪੱਗਾਂ ਪੁੱਗਾਂ ਸੈੱਟ ਕਰਦਾ, ਸਮਝ ਗਿਆ? ਤੂੰ ਤਿਆਰ ਹੋ ਜਾ ਬਸ, ਮੈਂ ਤਾਂ ਹੁਣ ਚੱਕ ਲੂੰ ਚੁੰਨੀ।
ਚੱਲ ਠੀਕ ਆ ਫਿਰ, ਮੈਂ ਕਿਹੜਾ ਦੇਰ ਲਾਣੀ ਆ, ਮੈਂ ਕਿਹੜਾ ਘੋੜੇ ਪਿੱਟਣੇ ਨੇ, ਪੱਗ ਬੰਨਣੀ ਆ, ਕਿੱਕ ਮਾਰਨੀ ਆ। ਚੱਲ ਭਾਈ।
ਮੈਨੂੰ ਪਤਾ ਹੈ, ਕਦੇ ਸੀਸਾ ਮੂਹਰੇ ਸਰਮਾ ਚੱਕ ਲਿਆ, ਕਦੇ ਦਾੜੀ ਬਾਹ ਲਈ, ਕਦੇ ਜੇ ਬੋ, ਤੂੰ ਤਾਂ ਤੀਵੀਆਂ ਤੋਂ ਜ਼ਿਆਦਾ ਤਿਆਰ ਹੋਣ ਨੂੰ ਚਿਰ ਲਾਉਣਾ ਹੈ।
ਉਹ ਚੱਲ ਠੀਕ ਆ, ਉਹ ਹੀ ਨਾ ਮੇਰੀ ਦਾੜੀ ਨੂੰ ਨਜ਼ਰ ਲਾ ਦੀ ਤੂੰ। ਚੱਲ ਚੱਲੀਏ।
<laughs> ਚੱਲ।
ਹਾਂ ਆ ਜਾ।
ਦੇਖ ਲਓ ਸਰਦਾਰ ਜੀ, ਅੱਧਾ ਘੰਟਾ ਨਹੀਂ ਹੋਇਆ ਮੇਰੀ ਧੀ ਜਵਾਈ ਨੂੰ ਆਏ ਨੂੰ ਘਰ ਨੂੰ, ਕਿੱਦਾਂ ਰੌਣਕਾਂ ਲੱਗ ਗਈਆਂ, ਵਿਹੜਾ ਭਰਿਆ ਭਰਿਆ ਲੱਗਦਾ।
ਤੇਰੀ ਗੱਲ ਜਮਾ ਸਰਦਾਰ ਨਹੀਂ ਸਹੀ ਹੈ। ਕਿਉਂ ਜੱਸੇ ਪੁੱਤ?
ਹੋਰ।
ਮੇਰੀ ਧੀ ਤੇ ਮੇਰਾ ਸੋਹਣਾ ਜਿਹਾ ਪੁੱਤ ਜਮਾਈ ਆਏ ਨੇ ਹਨਾ, ਘਰ ਦੇ ਚਾਰੇ ਪਾਸੇ ਰੌਣਕਾਂ ਨੇ। ਦੇਖ ਹਵਾ ਵੀ ਕਿੰਨੀ ਮਿੱਠੀ ਮਿੱਠੀ ਚੱਲਣ ਲੱਗੀ ਹੈ ਨਾ ਇਹਨਾਂ ਨੂੰ ਦੇਖ ਕੇ।
ਹੋਰ ਪੁੱਤ, ਤੇਰੇ ਸੱਸ ਸਹੁਰਾ ਠੀਕ ਸੀ?
ਹਾਂਜੀ ਮੰਮੀ, ਸਾਰੇ ਵਧੀਆ ਸੀ।
ਅੱਛਾ ਤਾਰੀ, ਲੱਭਿਆ ਕੋਈ ਕੰਮ ਕਰ ਕਿ ਨਹੀਂ?
ਬਸ ਕੰਮ ਕਾਰ ਤਾਂ ਲੱਭੀ ਜਾਂਦੇ ਆ ਮਾਤਾ, ਬਾਕੀ ਕਰੀ ਜਾਂਦੇ ਇੰਨੇ। ਚੱਲ ਖੇਤੀ ਖੁੱਤੀ ਦਾ ਦੇਖੀ ਜਾਵਾਂਗੇ ਕਿਸੇ ਨਾਲ, ਜਿਵੇਂ ਵੀ ਸੈਟਿੰਗ ਆਊਗੀ।
ਉਹ ਪੁੱਤ, ਕੰਮ ਕਾਰ ਛੇਤੀ ਲੱਭ ਲਾ, ਇਹ ਤਾਂ ਕੰਮਕਾਰ ਬਿਨਾਂ ਹੱਡ ਜੁੜ ਜਾਂਦੇ ਨੇ, ਕਿਉਂਕਿ ਆਹੀ ਉਮਰ ਆ ਕਮਾਉਣ ਦੀ ਤੇ ਹੰਡਾਉਣ ਦੀ।
ਤੇ ਉਹ ਤਾਂ ਹੈਗਾ ਬਾਪੂ ਜੀ, ਬਸ ਦੇਖਿਆ ਇੱਕ ਦੋ ਥਾਂ ਤੇ, ਜਿੱਥੇ ਵੀ ਸੈਟਿੰਗ ਆਉਂਦੀ ਆ ਆਪਾਂ ਤਾਂ ਉੱਥੇ ਹੀ ਅੜਕ ਜਾਂਗੇ।
ਅੱਛਾ।
ਹਾਂ, ਤੂੰ ਦੱਸ ਜੱਸੇ, ਕਿਵੇਂ ਚੱਲਦਾ ਖੇਤੀਬਾੜੀ ਦਾ?
ਬਹੁਤ ਵਧੀਆ ਬਾਈ, ਕਿਰਪਾ ਮਾਲਕ ਦੀ।
ਅੱਛਾ, ਚਲੋ ਵਧੀਆ ਗੱਲ ਆ।
ਹਾਂ,
ਹਮ, ਜੱਸਾ ਤਾਂ ਲੱਗਾ ਰਹਿੰਦਾ ਕੰਮਕਾਰ 'ਚ ਆਪਣੇ, ਇਹ ਨਹੀਂ ਇੱਕ ਮਿੰਟ ਵੀ ਟਿਕਦਾ। ਇਹ ਤਾਂ ਵਿਹਲਾ ਬਹਿ ਕੇ ਰਾਜੀ ਨਹੀਂ ਮੇਰਾ ਪੁੱਤ, ਨਾ ਖੁਸ਼ ਆ। ਹੋਰ ਤੂੰ ਸੁਣਾ ਪੁੱਤ?
ਬਸ ਠੀਕ ਹੀ ਆ ਮਾਤਾ, ਸਾਰਾ ਸੈੱਟ ਹੈ।
ਅਹ ਜਸ਼ਨ ਹਜੇ ਤੱਕ ਚਾਹ ਲੈ ਕੇ ਨਹੀਂ ਆਈ। ਜਸ਼ਨ
ਮੈਂ ਵੀ ਇਹੀ ਦੇਖੀ ਜਾਂਦੀ ਸੀ, ਮੈਂ ਕਿਹਾ ਭਾਬੀ ਮੈਨੂੰ ਦਿਸੀ ਹੋਈ ਨਹੀਂ।
ਬਸ ਜਸ਼ਨ
ਮਾਰੀ ਬਾਤ ਉੱਚੀ ਮਾਰ।
ਭਾਬੀ ਸਪੈਸ਼ਲ ਚਾਹ ਬਣਾਉਂਦੀ ਹੈ।
ਤੇਰੇ ਵਾਸਤੇ ਸਪੈਸ਼ਲ ਚਾਹ ਬਣਦੀ ਆ।
ਹੋਰ ਹੁਣ ਲੈਚੀਆਂ ਵਾਲੀ ਹੋਰ।
ਨਾ ਵੀਰੇ, ਮੈਨੂੰ ਲੈਣ ਆਉਣਾ ਸੀ, ਤੁਸੀਂ ਆਏ ਨਹੀਂ।
ਉਹ ਮੈਂ ਤਾਂ ਆਉਣਾ ਹੀ ਸੀ ਮਨਪ੍ਰੀਤ।
ਉਹ ਪੁੱਤ ਅਹ ਮੈਂ ਮੇਰੇ ਤੋਂ ਪੁੱਛ, ਉਹ ਆਉਣਾ ਤਾਂ ਤੇਰੇ ਵੀਰੇ ਨੇ ਲੈਣ ਸੀ, ਫੇਰ ਤੇਰਾ ਨਾ ਅਹ,
ਕਿਵੇਂ ਆ?
ਵਧੀਆ ਭਾਬੀ, ਤੁਸੀਂ ਦੱਸੋ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਆਹ, ਮਾ ਅਮ, ਜਸ਼ਨ ਬਹਿ ਜਾ ਪੁੱਤ। ਅਹ, ਲੈਣ ਤਾਂ
ਹਾਂ, ਐ ਐ ਕਰ ਪੁੱਤ, ਜਾ ਚੱਲ ਬਹਿ ਜਾ ਪੁੱਤ, ਆ ਜਾ। ਹਾਂ,
ਨਾ
ਲੈਣ ਤਾਂ ਅਹ, ਅਹ, ਇਹਨੇ ਜਾਣਾ ਸੀ ਜੱਸ ਤੇ ਜਸ਼ਨ ਨੇ, ਫਿਰ ਤੇਰੇ ਅਮ, ਹਾਂਜੀ ਬਈ ਤਾਰੀ ਨੂੰ ਵੀ ਮਿਲਣਾ ਹਨਾ, ਇਸ ਕਰਕੇ ਫਿਰ ਅਸੀਂ ਤੇਰੇ ਡੈਡੀ ਨੇ ਫੋਨ ਕਰਤਾ ਵੀ ਕੁੜੀ ਪ੍ਰਾਹੁਣੇ ਨਾਲੇ ਆ ਜਾਵੇ।
ਮੇਰਾ ਮੇਰਾ ਨਾ ਦਿਲ ਜਾ ਕੀਤਾ ਮਹਾ ਲੈ ਇੱਥੇ ਹੀ ਬੁਲਾ ਲਾ ਹਨਾ। ਹਾਂ ਲੈ ਜਾ।
ਆ ਪਹਿਲਾਂ ਤਾਂ ਮੈਨੂੰ ਹੀ ਕਹਿੰਦੇ ਸੀ, ਡੈਡੀ ਨੇ ਫੋਨ ਕਰਿਆ ਸੀ ਵੀ ਤੂੰ ਤੇ ਜਸ਼ਨ ਜਾ ਕੇ ਲੈ ਆਇਓ ਮਨਪ੍ਰੀਤ ਨੂੰ, ਫੇਰ ਪਤਾ ਨਹੀਂ ਕੀ ਹੋਇਆ।
ਹਾਂ ਆ
ਮੈਂ ਕਿਹਾ ਪਤਾ ਨਹੀਂ ਬਾਈ ਕਿਉਂ ਨਹੀਂ ਸਾਡੇ ਘਰੇ ਆਉਣਾ ਚਾਹੁੰਦਾ ਬਈ, ਕੀ ਪਤਾ ਕਿਸੇ ਗੱਲ ਦਾ ਮੈਂ ਕਿਹਾ ਗੁੱਸਾ ਹੋਵੇ।
ਓਹੋ
ਲੈ ਸਾਨੂੰ ਕੀ ਗੁੱਸਾ ਆਉਣਾ, ਮੈਂ ਤਾਂ ਐ ਸੀ ਤੁਹਾਨੂੰ ਕੋਈ ਨਾਰਾਜ਼ਗੀ ਆ ਜਿਹੜਾ ਮੈਨੂੰ ਜਵਾਬ ਦਿੱਤਾ ਵੀ ਰਹਿਣ ਦੋ, ਮਨਪ੍ਰੀਤ ਤਾਂ ਤਾਰੀ ਨਾਲ ਆ ਜਾਊਗੀ।
ਨਹੀਂ ਨਹੀਂ ਮਨਪ੍ਰੀਤ, ਗੁੱਸਾ ਕਾਹਦਾ? ਨਹੀਂ ਨਹੀਂ ਜੱਸ,
ਉਹ ਵੀਰੇ, ਡੈਡੀ ਨੇ ਨਾਲੇ ਇਹ ਕਿਹਾ ਸੀ, ਡੈਡੀ ਤੁਸੀਂ ਕਹਿੰਦੇ ਸੀ ਵੀ ਵੀਰੇ ਨੂੰ ਕੋਈ ਕੰਮ ਕੁੰਮ ਪੈ ਗਿਆ।
ਉਹ ਪੁੱਤ ਪਤਾ ਕੀ ਗੱਲ ਹੈ, ਕਈ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ, ਜੇ ਤੈਨੂੰ ਸੱਚ ਦੱਸ ਦਿੰਦਾ ਤੁਸੀਂ ਦੋਵਾਂ ਨੇ ਕਿੱਥੇ ਆਉਣਾ ਸੀ ਜੱਸੇ ਪੁੱਤ, ਮੈਂ ਤਾਂ ਨਾ ਫਿਰ ਤੈਨੂੰ ਪਤਾ ਤਾਂ ਹੈਗਾ ਮੇਰੀ ਆਦਤ ਦਾ।
ਨਾਲੇ ਤਾਰੀ ਨੂੰ ਕਿੰਨਾ ਚਿਰ ਹੋ ਗਿਆ ਸੀ ਆਇਆ ਨਹੀਂ ਸੀ ਨਾ। ਜੇ ਜੱਸ ਤੈਨੂੰ ਲੈਣ ਚੱਲ ਜਾਂਦਾ ਮਨਪ੍ਰੀਤ, ਤਾਂ ਫਿਰ ਤਾਰੀ ਕਿਵੇਂ ਆਉਂਦਾ?
ਨਾ ਬਾਪੂ ਜੀ, ਇੱਕ ਗੱਲ ਦੱਸੋ, ਜਦੋਂ ਤੁਸੀਂ ਕਹਿੰਦੇ ਵੀ ਤੁਹਾਡਾ ਇੰਨਾ ਜੀ ਕਰਦਾ ਸੀ ਮਿਲਣ ਨੂੰ, ਨਾ ਫਿਰ ਮੈਨੂੰ ਪਹਿਲਾਂ ਫੋਨ ਕਰਦੇ। ਤੁਸੀਂ ਇਹ ਦੱਸੋ ਵੀ ਤੁਹਾਡਾ ਫੋਨ ਮੇਰੇ ਲਵੇ ਗਿਆ ਹੋਵੇ ਤੇ ਮੈਂ ਨਾ ਆਇਆ ਹੋਵਾਂ। ਜਦੋਂ ਤੁਹਾਡਾ ਫੋਨ ਗਿਆ ਨਾ ਮੇਰੇ ਲਵੇ ਵੀ ਤੂੰ ਨਾਲ ਆਈ, ਮੈਂ ਭੱਜ ਕੇ ਛਾਲ ਮਾਰ ਕੇ ਮਨਪ੍ਰੀਤ ਲਵੇ ਗਿਆ, ਮਨਪ੍ਰੀਤ ਮੈਂ ਡੈਡੀ ਦਾ ਫੋਨ ਆ ਗਿਆ ਬਈ ਚੱਲ।
ਸਹੁਰਿਆਂ ਦਾ ਚਾਅ ਹੀ ਇੰਨਾ ਹੁੰਦਾ।
ਚੱਲ
ਨਾਲੇ ਪੁੱਤ ਜੇ ਅਸੀਂ ਤੇਰੇ ਨਹੀਂ ਚਾਅ ਲਾਡ ਕਰਨੇ, ਹੋਰ ਕਿਹਦੇ ਕਰਨੇ ਆ? ਸੁੱਖ ਨਾਲ ਮੇਰਾ ਕੱਲਾ ਕੱਲਾ ਤਾਂ ਜਵਾਈ ਆ।
ਹੂੰ
ਜਵਾਈ ਐ।
ਇਹ ਤਾਂ ਵਧੀਆ ਕਰਿਆ ਨਾਲੇ ਤੁਸੀਂ ਆ ਗਏ। ਹੁਣ ਭੈਣੇ ਆ ਗਏ, ਦੋ ਦਿਨ ਤਾਂ ਲੱਗ ਹੀ ਜਾਓਗੇ।
ਹਾਂ ਵੀਰੇ, ਦੋ ਕੁ ਦਿਨ ਤਾਂ ਲਾਵਾਂਗੇ ਬਸ, ਫਿਰ ਮੁੜ ਜਾਂਗੇ।
ਦੋ ਦਿਨ,
ਹਾਂ ਮੰਮੀ, ਫਿਰ ਘਰੇ ਨੀ ਨਾ ਸਰਦਾ, ਮੰਮੀ ਤੋਂ ਵਿਚਾਰੇ ਤੋਂ ਕਿੱਥੇ ਇਕੱਲੇ ਕੰਮ ਕੰਮ ਤਾਂ ਕਾਰ ਹੁੰਦੇ ਆ।
ਚਾਰ ਦਿਨ ਕਿਹਾ ਸੀ ਤੈਨੂੰ ਤੇ ਤੂੰ ਦੋ ਦਿਨ।
ਮਨਪ੍ਰੀਤ, ਦੋ ਦਿਨਾਂ ਨਾਲ ਕੀ ਬਣਦਾ? ਘੱਟੋ ਘੱਟ ਹਫ਼ਤਾ ਤਾਂ ਰਹਿ ਕੇ ਜਾਇਓ ਤੁਸੀਂ।
ਕੋਈ ਗੱਲ ਨਹੀਂ ਭਾਬੀ, ਦੋ ਛੱਡੋ, ਜੇ ਤੁਸੀਂ ਕਹੋਗੇ ਨਾ ਚਾਰ ਦਿਨ ਲਾ ਜਾਂਗੇ, ਚਾਰ ਦੇ ਵੀ ਹਫਤਾ ਲਾ ਜਾਂਗੇ, ਪਰ ਇੱਕ ਗੱਲ ਹੈ ਵੀ ਆਪਾਂ ਨਾਲ ਹੀ ਰਹਾਂਗੇ ਉਰੇ,
ਕੋਈ ਨਾ ਵੀਰੇ, ਤੁਹਾਡਾ ਵੀ ਆਪਣਾ ਘਰ ਹੈ।
ਕੱਲੀ ਮਨਪ੍ਰੀਤ ਨੂੰ ਨਹੀਂ ਛੱਡਦੇ।
ਮੇਰੀ ਗੱਲ ਸੁਣ ਪੁੱਤ, ਤੇਰਾ ਇਹ ਆਪਦਾ ਘਰ ਆ, ਆਪਦਾ ਹੀ ਤੇਰਾ ਪਰਿਵਾਰ ਆ। ਤੂੰ ਚਾਰ ਦਿਨਾਂ ਦੀ ਕੀ ਗੱਲ ਕਰਦਾ, ਤੂੰ ਹਫ਼ਤੇ ਦੀ ਕੀ ਕਰਦਾ, ਤੂੰ ਜਿੰਨਾ ਚਿਰ ਰਹਿਣਾ ਤੂੰ ਓਨਾ ਚਿਰ ਰਹਿ ਇੱਥੇ। ਹੋਰ
ਇੰਨੀ ਛੂਟ ਨਾ ਦਓ, ਕਿਤੇ ਇਹ ਨਾ ਹੋਵੇ ਘਰ ਜਵਾਈ ਬਣ ਕੇ ਇੱਥੇ ਹੀ ਰਹਿ ਜੇ।
ਲੈ
ਰਹਿ ਸਕਦਾ ਨਾ ਬਾਪੂ ਜੀ?
ਲੈ ਤੇਰਾ ਕਹੀ ਤਾਂ ਜਾਂਦਾ।
ਕਿਉਂ ਰਹਿ ਸਕਦਾ? ਮੇਰਾ ਵੀਰਾ ਬੈਠਾ ਸੁੱਖ ਨਾਲ ਜਿਉਂਦਾ ਜਾਗਦਾ।
ਓਏ ਉਹ ਨਹੀਂ, ਮੰਨ ਲੈ ਊਂ ਤਾਂ ਰਹਿ ਸਕਦੇ ਆ, ਉਹਨੂੰ ਕਿ ਉਹ ਵੀ ਅੱਡ ਹੈ ਮੇਰੇ ਨੂੰ ਹੈ।
ਉਹ ਕਿਹਨੇ ਰੋਕਿਆ ਤਾਰੀ, ਜਿੰਨੇ ਮਰਜ਼ੀ ਦਿਨ ਰਹਿ।
ਉਹੀ ਤਾਂ ਗੱਲ ਕਰਦਾ। ਨਾਲੇ ਮੇਰੀ ਦਾਦੀ ਕਹਿੰਦੀ ਹੁੰਦੀ ਬਾਪੂ ਜੀ, ਕਹਿੰਦਾ ਵੀ ਜਦੋਂ ਤੇਰੇ ਸਹੁਰਿਆਂ ਦਾ ਫੋਨ ਆਵੇ ਪਹਿਲਾਂ ਉਹਨਾਂ ਦਾ ਕੰਮ ਕਰਨਾ, ਬਾਕੀ ਕੰਮ ਸਾਰੇ ਛੱਡ ਦੀ।
ਦੇਖ ਹਨਾ।
ਇਹ ਸਹੁਰਿਆਂ ਨੂੰ ਆਪਣਾ ਸਮਝਦਾ ਨਾ। ਦਾਦੀ ਨੇ ਚੰਗੀ ਸਿੱਖਿਆ ਦਿੱਤੀ ਹੈ, ਮਾੜੀ ਸਿੱਖਿਆ ਤਾਂ ਨਹੀਂ ਦਿੱਤੀ।
ਹੂੰ
ਹਾਂ ਚਲੋ ਪੀਓ ਚਾਹ।
ਚੱਲ ਚਾਹ ਪੀਓ ਤੁਸੀਂ।
ਮੈਂ ਅੰਦਰ ਬੈਠ ਕੇ ਪੀ ਲਾਂ ਮਾਤਾ?
ਆ
ਹਾਂ, ਅੰਦਰ ਬੈਠ ਕੇ ਪੀ ਲੈ ਪੁੱਤ।
ਚੱਲ ਠੰਡ ਲੱਗਦੀ ਹੈ, ਮੈਂ ਕੱਲੀ ਚਾਹ ਲੈ ਗਿਆ ਫਿਰ।
ਬਾਹਰ ਕੀ ਹੋ ਗਿਆ, ਠੰਡ ਲੱਗਦੀ ਹੈ?
ਅੱਛਾ
ਵੀਰੇ, ਮੈਂ ਖਾਣ ਨੂੰ ਅੱਡ ਤੋਂ ਪਾ ਕੇ ਦੇ ਦਿੰਨੀ ਆ।
ਨਹੀਂ ਨਹੀਂ ਭਾਬੀ, ਮੈਂ ਚਾਹ ਪੀਣੀ ਹੈ।
ਤੁਹਾਡੀ ਫੇਵਰੇਟ ਮਠਾਈ ਮੰਗਾਈ ਸੀ।
ਅੱਛਾ ਚੱਲ ਕੋਈ ਨਹੀਂ, ਅੰਦਰ ਹੀ ਲੈ ਆਇਓ ਫਿਰ।
ਠੀਕ ਹੈ।
ਜਸ਼ਨ, ਤੂੰ ਵੀ ਕਰ ਲੈ ਕੋਈ ਕੰਮ ਕਰ ਜਾ ਕੇ।
ਹਾਂ ਪੁੱਤ,
ਹਾਂਜੀ ਮੰਮੀ।
ਮਨਪ੍ਰੀਤ, ਪੀ ਪੁੱਤ ਚਾਹ।
ਹਾਂਜੀ, ਪੀਣੀ ਆ।
ਤੁਸੀਂ ਪੀ ਲਓ ਡੈਡੀ, ਮੈਂ ਤਾਂ ਪੀਣੀ ਨਹੀਂ।
ਲੈ ਪੁੱਤ ਤੂੰ ਆ ਲੈ ਪੁੱਤ, ਤੂੰ ਪੀ ਪੀ ਲੈ ਪੀ ਲੈ ਪੀ ਲੈ।
ਮੈਂ ਵੀ ਨਹੀਂ ਪੀਣੀ।
ਮੈਂ ਕਹਿੰਦਾ ਪੀ ਲੈ ਪੁੱਤ।
ਨਾ ਤੁਸੀਂ ਪੀਓ, ਮੈਂ ਨਹੀਂ ਪੀਣੀ।
ਅਹ ਮੰਮੀ, ਮੈਂ ਨਾ ਮਾੜਾ ਜਿਹਾ ਉਹਨਾਂ ਨੂੰ ਦੇਖ ਲਾਂ, ਕਿਉਂਕਿ ਇਹਨਾਂ ਦਾ ਮੈਨੂੰ ਪਤਾ ਹੀ ਆ। ਡੈਡੀ ਇਹ ਨਹੀਂ ਪਤਾ ਵੀ ਅੰਦਰ ਜਾ ਕੇ ਬੋਤਲ ਖੋਲ ਕੇ ਬੈਠ ਜਾਵੇ।
ਓਏ ਪੁੱਤ, ਸਾਰਾ ਦਿਨ ਊਂ ਹੀ ਨਹੀਂ ਸ਼ੱਕ ਕਰੀਦਾ ਹੁੰਦਾ। ਲੈ ਦੱਸ,
ਉਹ ਨਹੀਂ, ਮੈਨੂੰ ਡਰ ਜਿਹਾ ਲੱਗਦਾ ਐਵੇਂ।
ਚੱਲ ਫਿਰ।
ਚੱਲ ਜਾ।
ਹਾਂ।
ਲੈ ਧੀ ਰਾਣੀ, ਹੋਰ ਸੁਣਾ ਕਿਵੇਂ?
ਕੀ ਹਾਲ ਆ
ਲੈ ਮੈਂ ਤਾਂ ਠੀਕ ਹਾਂ ਪੁੱਤ, ਨਾਲੇ ਤੈਨੂੰ ਦੇਖ ਕੇ ਤਾਂ ਮੈਂ ਹੋਰ ਵੀ ਠੀਕ ਹੋ ਗਈ।
ਤਾਈ? ਤੈਨੂੰ ਪਤਾ, ਤੈਨੂੰ ਮਿਲਣ ਨੂੰ ਨਾ ਮੇਰੀਆਂ ਅੱਖਾਂ ਤਰਸੀਆਂ ਪਈਆਂ ਸੀ। ਅਸਲ 'ਚ ਮੈਂ ਇੱਥੇ ਮੰਮੀ ਹੋਣਾ ਨੂੰ ਨਹੀਂ, ਸਿਰਫ ਤੈਨੂੰ ਮਿਲਣ ਆਈ ਆ। ਬਸ ਪਤਾ ਨਹੀਂ ਕਿਉਂ ਮੈਨੂੰ ਇਹੀ ਆਈ ਜਾਂਦਾ ਸੀ ਵੀ ਮੇਰੀ ਤਾਈ ਮੇਰੇ ਤੋਂ ਬਾਅਦ ਠੀਕ ਤਾਂ ਹੈਗੀ ਆ। ਤੂੰ ਠੀਕ ਰਹਿੰਦੀ ਆ? ਤੈਨੂੰ ਕੁਝ ਕਹਿੰਦੇ ਤਾਂ ਨਹੀਂ ਭਾਬੀ ਆਉਣ ਤੋਂ ਬਾਅਦ?
ਨਹੀਂ ਨਹੀਂ ਪੁੱਤ, ਮੈਂ ਠੀਕ ਹਾਂ। ਸੱਚ ਪੁੱਛੇ ਤਾਂ ਨਾ ਮਨਪ੍ਰੀਤ, ਮੇਰਾ ਵੀ ਬਾਹਲਾ ਜੀਅ ਕਰਦਾ ਪੁੱਤ ਤੈਨੂੰ ਮਿਲਣ ਨੂੰ। ਮੈਨੂੰ ਪ੍ਰਾਹੁਣੇ ਦੇ ਕੰਮਕਾਰ ਬਾਰੇ ਪਤਾ ਲੱਗਿਆ ਸੀ, ਮੇਰਾ ਤਾਂ ਜੀਅ ਕਰਦਾ ਸੀ ਵੀ ਤੈਨੂੰ ਉੱਥੇ ਜਾ ਕੇ ਮਿਲ ਕੇ ਆਵਾਂ, ਪਰ ਤੈਨੂੰ ਪਤਾ ਹੀ ਹੈ ਤੇਰੀ ਮਾਂ ਦਾ, ਮੈਂ ਤਾਂ ਇਹ ਗੱਲ ਕਹਿ ਹੀ ਨਹੀਂ ਸਕਦੀ। ਤੈਨੂੰ ਮਿਲਣਾ ਤਾਂ ਬਹੁਤ ਦੂਰ ਦੀ ਗੱਲ ਹੈ ਪੁੱਤ।
ਫੇਰ ਕੀ ਹੋ ਗਿਆ ਜੇ ਤੁਹਾਨੂੰ ਕੋਈ ਮਿਲਾਉਣ ਨਹੀਂ ਲੈ ਕੇ ਗਿਆ ਜਾਂ ਤੁਸੀਂ ਆਪ ਨਹੀਂ ਆ ਸਕੇ? ਮੈਂ ਆ ਗਈ ਨਾ ਤੁਹਾਨੂੰ ਮਿਲਣ ਲਈ, ਇੰਨਾ ਹੀ ਬਹੁਤ ਆ ਬਸ।
ਚੱਲ ਜਿਉਂਦੀ ਵਸਦੀ ਰਹਿ। ਤੈਨੂੰ ਦੇਖ ਕੇ ਨਾ ਸੱਚੀ ਮੇਰਾ ਤਾਂ ਕਾਲਜਾ ਠਰ ਜਾਂਦਾ ਪੁੱਤ।
ਮਾ ਮਨਪ੍ਰੀਤ ਇਹਨਾਂ ਨਾਲ ਇੰਨੇ ਪਿਆਰ ਨਾਲ ਗੱਲਾਂ ਕਿਵੇਂ ਕਰੀ ਜਾਂਦੀ ਆ? ਹੋਰ ਤਾਂ ਕੋਈ ਇਹਨਾਂ ਨੂੰ ਇਸ ਘਰ 'ਚ ਬੁਲਾਉਂਦਾ ਨਹੀਂ ਤੇ ਇੰਨੇ ਪਿਆਰ ਨਾਲ ਗੱਲਾਂ ਕਰੀ ਜਾਂਦੀ ਆ। ਚੱਲ ਛੱਡ, ਮਨਪ੍ਰੀਤ,
ਮਨਪ੍ਰੀਤ, ਜਾ, ਤੇਰੀ ਭਾਬੀ ਨੇ ਆਵਾਜ਼ ਮਾਰ ਲਈ ਪੁੱਤ। ਇਹ ਨਾ ਹੋਵੇ ਕਿ ਤੇ ਤੇਰੀ ਮਾਂ ਨੂੰ ਕੁਝ ਹੋਰ ਕਹਿ ਦੇ ਵੀ ਉਹ ਤਾਂ ਤਾਈ ਕੋਲੇ ਖੜੀ ਹੈ। ਜਾ ਮੇਰੀ ਧੀ, ਕਲੇਸ਼ ਪੈ ਜੂ।
ਕੋਈ ਗੱਲ ਨਹੀਂ, ਹੁਣ ਤਾਂ ਮੈਂ ਦੋ ਦਿਨ ਇੱਥੇ ਹੀ ਰਹਿਣਾ, ਖੂਬ ਸਾਰੀਆਂ ਗੱਲਾਂ ਕਰਾਂਗੇ ਆਪਾਂ।
ਠੀਕ ਹੈ ਪੁੱਤ, ਜਾ।
ਹਾਂਜੀ ਭਾਬੀ। ਹਾਂ ਭਾਬੀ, ਕੀ ਹੋਇਆ?
ਮਨਪ੍ਰੀਤ, ਮੈਂ ਕਹਿੰਦੀ ਸੀ ਵੀ ਸ਼ਾਮ ਨੂੰ ਸਬਜ਼ੀ ਪਾਣੀ ਕੀ ਬਣਾਵਾਂ?
ਓਹੋ ਭਾਬੀ, ਜਿਹੜਾ ਕੁਛ ਮਰਜ਼ੀ ਬਣਾ ਲਿਆ, ਅਸੀਂ ਤਾਂ ਉਹੀ ਖਾ ਲੈਣਾ।
ਮਨਪ੍ਰੀਤ, ਤੂੰ ਤਾਂ ਫੇਰ ਵੀ ਇਸ ਘਰ ਦੀ ਕੁੜੀ ਆ, ਉਹ ਤਾਂ ਪ੍ਰਾਹੁਣਾ ਧਰਾਉਣਾ ਨਾ, ਉਹਦੀ ਸੇਵਾ ਤਾਂ ਸਾਨੂੰ ਕਰਨੀ ਪੈਣੀ ਆ।
ਪ੍ਰਾਹੁਣੇ ਧਰਾਉਣੇ ਦੀ ਤਾਂ ਹੋਰ ਸੁਣ ਲੈ, ਉਹਦੀ ਤਾਂ ਸੇਵਾ ਕਰਨ ਦਾ ਜਮਾ ਹੀ ਨਹੀਂ ਤੁਹਾਡਾ ਕੋਈ ਫਰਜ਼ ਬਣਦਾ। ਉਹਨੇ ਤਾਂ ਜਦੋਂ ਦੋ ਪੈਗ ਲਾ ਲਏ, ਉਹਨੂੰ ਤਾਂ ਇਹ ਨਹੀਂ ਪਤਾ ਭਾਵੇਂ ਪਾਣੀ ਨਾਲ ਰੋਟੀ ਖਵਾ ਦੇ, ਉਹਨੇ ਖਾ ਕੇ ਪੈ ਜਾਣਾ।
ਚੱਲ ਚੰਗਾ, ਬਾਹਲੀਆਂ ਗੱਲਾਂ ਨਾ ਮਾਰ, ਤੂੰ ਮੈਨੂੰ ਸਬਜ਼ੀ ਦੱਸ ਦੇ ਕਾਹਦੀ ਬਣਾਵਾਂ।
ਭਾਬੀ, ਕਦੇ ਕਿਸੇ ਚੀਜ਼ ਤੋਂ ਮਨਾ ਕੀਤਾ? ਜਿਹੜਾ ਤੂੰ ਪਿਆਰ ਨਾਲ ਬਣਾ ਕੇ ਦੇ ਦੇਂਗੀ, ਅਸੀਂ ਤਾਂ ਉਹੀ ਖਾ ਲਾਂਗੇ।
ਚੱਲ ਠੀਕ ਆ, ਮੈਂ ਰਸੋਈ 'ਚ ਕੰਮ ਕਰਦੀ ਆ, ਤੂੰ ਲਵੇ ਖੜ ਜੀ ਤੇ ਆਪਾਂ ਗੱਲਾਂ ਕਰਾਂਗੇ, ਠੀਕ ਹੈ?
ਹਾਂ ਕੋਈ ਨਾ, ਚਲੋ
ਜਦੋਂ ਦੀ ਆਈ ਆ ਮੇਰੇ ਲਵੇ ਤਾਂ ਬੈਠੀ ਨਹੀਂ ਤੂੰ।
ਚਲੋ ਚਲੋ, ਚੱਲਦੇ ਆਂ।
ਆ ਜਾ।
ਹੋ ਹੋ ਸਰਦਾਰ ਜੀ,
ਹਾਂ,
ਅੱਜ ਸਕੂਨ ਮਿਲਿਆ ਆਪਦੇ ਘਰ ਦੇ ਸਾਹਮਣੇ ਆ ਕੇ।
ਸੱਚੀ ਗੱਲ ਆ, ਪਰ ਕਿਸੇ ਨੂੰ ਕੀ ਪਤਾ ਵੀ ਆਪਾਂ ਨੂੰ ਕਿਹਨਾਂ ਕਾਰਨਾਂ ਕਰਕੇ ਕੋਠੀ ਛੱਡਣੀ ਪਈ ਤੀ।
ਚੱਲ ਕੋਈ ਨਾ, ਕਿੰਨਾ ਕੁ ਚਿਰ ਛੱਡਾਂਗੇ ਕੋਠੀ। ਮੈਨੂੰ ਤਾਂ ਵਿਚਾਰੀ ਮਨਪ੍ਰੀਤ ਤੇ ਤਰਸ ਆਉਂਦਾ ਵੀ ਆਪਾਂ ਨੇ ਇੰਨੀਆਂ ਖੇਡਾਂ ਖੇਡ ਲਈਆਂ, ਉਹਨੂੰ ਕੰਨੋਂ ਕੰਨ ਖਬਰ ਵੀ ਨਹੀਂ ਹੋਈ।
ਹੂੰ ਓਏ ਉਹਨਾਂ ਨੂੰ ਤਾਂ ਹਲੇ ਵੀ ਖਬਰ ਨਹੀਂ ਵੀ ਆਪਾਂ ਕਰੀ ਕੀ ਜਾਂਦੇ ਆ।
ਉਹ ਚੱਲ ਕੋਈ ਨਹੀਂ, ਆ ਘਰ ਕਿਹੜਾ ਕਿਸੇ ਪਾਸੇ ਜਾਣ ਲੱਗਿਆ। ਨਾਲੇ ਮੈਨੂੰ ਤਾਂ ਵਿਚਾਰੀ ਮਨਪ੍ਰੀਤ ਤੇ ਤਰਸ ਆਉਂਦਾ ਵੀ ਉਹਨਾਂ ਨੂੰ ਕੰਨੋਂ ਕੰਨ ਖਬਰ ਹੀ ਨਹੀਂ ਹੋਈ, ਆਪਾਂ ਕਿੱਡੀਆਂ ਕਿੱਡੀਆਂ ਖੇਡਾਂ ਖੇਡ ਲਈਆਂ।
ਓਏ ਉਹਨਾਂ ਨੂੰ ਕੀ ਪਤਾ ਹੈ, ਉਹ ਤਾਂ ਅੱਜ ਵੀ ਭੁਲੇਖੇ 'ਚ ਨੇ। ਉਹਨਾਂ ਨੂੰ ਤਾਂ ਐਂ ਆ ਵੀ ਅਸੀਂ ਦੋਏ ਪਿਓ ਪੁੱਤ ਵੇਚ ਵੱਟ ਕੇ ਖਾ ਗਏ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਦੁੱਗਣਾ ਬਣਾਉਣ ਨੂੰ ਫਿਰਦੇ ਆ।
ਇੱਥੇ ਹੀ ਚੁੱਪ ਕਰ ਜਾ। ਇਹ ਤਾਂ ਹਲੇ ਕੀ ਪਤਾ ਹੈ, ਰਾਣੀ ਦਾ ਦਿਮਾਗ ਹੈ ਇਹ, ਕੀ ਕੁਛ ਬਕਿਆਊ ਤੇ ਕੀ ਕੁਛ ਬਣਾਊ।